ਹਰ ਇੱਕ ਚੀਜ਼ ਦਾ ਤੁਸੀਂ ਆਪੇ ਕਹਿੰਦੇ ਨੇ। ਹੁਣ ਮੇਰੇ ਭਾਈ ਦਾ ਵੀ ਸਮਾਂ ਤੇ
ਉਹਨੂੰ ਸਮਾਂ ਦਾ ਪੈਸੇ ਦਾ ਵੀ ਮੈਂ ਦੂਏ ਪਾਸੇ ਬਣਾ ਲਵਾਂ ਵੀ ਚੱਲ ਕੋਈ ਨਹੀਂ, ਵੀ ਭੈਣ ਨੇ ਆਪੇ ਸਾਂਭ ਲੈਣਾ।
ਨਾ, ਨਾ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਗੱਲ ਇੱਥੇ ਆ ਕੇ ਮੁੱਕ ਗਈ, ਕਿਉਂਕਿ ਕਹਿੰਦੇ ਨੇ ਹੁੰਦੇ ਵੀ ਜਦੋਂ ਆਪਾਂ ਨਾ ਕਿਸੇ ਦੀ ਕਿਆ ਕੋਈ ਵੀ ਹੋਵੇ, ਆਪਾਂ ਉਹਨਾਂ ਦੀ ਬੱਲੇ ਬੱਲੇ ਕਰਨੀ ਸ਼ੁਰੂ ਕਰ ਦਈਏ ਨਾ, ਤਾਂ ਉਹ ਬੰਦਾ ਸਿਰ ਪਰ ਆਪਣੇ ਚੜ੍ਹ ਜਾਂਦਾ ਹੈ। ਐਦਾਂ ਹੀ ਮੇਰੇ ਨਾਲ ਹੋਇਆ। ਮੈਂ ਤਾਂ ਹੀ ਬੱਲੇ ਬੱਲੇ ਕਰਦਾ ਨਹੀਂ ਤਾਂ ਮੈਨੂੰ ਪਤਾ ਤਾਂ ਵੀ ਜੇ ਮੈਂ ਬੱਲੇ ਬੱਲੇ ਲੱਗ ਗਿਆ ਕਰਨ, ਉਹਨਾਂ ਨੇ ਕਹਿਣਾ, "ਲੈ ਜੀ, ਸਾਡੀ ਤਾਂ ਵੀਡੀਓ ਵਿੱਚ ਵੀ ਬੱਲੇ ਬੱਲੇ ਹੋ ਗਈ।" ਸਾਨੂੰ ਕਹਿਣਗੇ ਲੋਕ, "ਵਾਹ ਜੀ ਵਾਹ, ਕਿੰਨਾ ਕੰਮ ਖਿੱਚਿਆ ਪਿਆ ਹੈ।" ਤੇ ਚਲੋ, ਮਰਜ਼ੀ ਆ ਉਹਨਾਂ ਦੀ ਵੀ ਭਾਈ ਹੁਣ ਜਿਹੜਾ ਕੰਮ ਉਲਝਣਾ ਤਾਂ ਉਹ ਤਾਂ ਉਲਝਾਤਾ ਹੈ। ਮੈਂ ਇਹਨੂੰ ਵਾਰ-ਵਾਰ ਚਰਨਜੀਤ ਨੂੰ ਵੀ ਕਹੀ ਗਿਆ ਵੀ ਇੰਨਾ ਚਾਵਲ ਕੇ ਨਾ ਦਿਖਾ, ਇੰਨੀ ਫੁਰ ਫੁਰ ਨਾ ਕਰਕੇ ਦਿਖਾ ਆਪਣੇ ਭਾਈਆਂ ਸਾਹਮਣੇ। ਤੇ ਭਾਈਏ ਇੰਨੇ ਕੁ ਚਾਵਲ ਗਏ, ਉਹਨਾਂ ਨੂੰ ਇਹ ਹੋ ਗਿਆ ਵੀ ਲੈ ਹੁਣ ਤਾਂ ਜੇ 10 ਦਿਨ ਆਈਏ, ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਕੋਈ ਗੱਲ ਨਹੀਂ, ਈਦ ਗਈ ਕਿ ਰੋਜ਼ੇ ਗਏ। ਹਾਂ ਬਈ, ਹਾਂਜੀ ਮਾਤਾ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਪੁੱਤ ਕੋਈ ਗੱਲ ਨਹੀਂ, ਜੇ ਹੁਣ ਕੋਈ ਆਪਾਂ ਨੂੰ ਕੋਈ ਫਿਕਰ ਨਹੀਂ ਹੈਗਾ ਪੁੱਤ, ਇਹ ਨਾਨਕ ਨੂੰ ਫਿਕਰ ਹੈ।
ਹਾਂ।
ਨਾਨਕ ਨੂੰ ਫਿਕਰ ਹੈ, ਸਾਨੂੰ ਕੋਈ ਫਿਕਰ ਨਹੀਂ। ਆਪਣੇ ਭਾਅ ਦਾ ਗਿਰ ਗਿਆ ਫੈਸਲਾ, ਕੋਈ ਗੱਲ ਨਹੀਂ। ਆਪਾਂ ਕਹਿੰਦੇ ਨਾ, ਨਾਨਕ ਨੂੰ ਪਤਾ ਵੀ ਕਿਵੇਂ ਚੱਕਣੀਆਂ ਨੇ ਇਹ। ਹਾਂ, ਉਹਨੂੰ ਪਤਾ ਹੈ ਗਰੀਬ ਨੂੰ ਦਾਣਾ ਕਿਵੇਂ ਦੇਣਾ ਹੈ, ਜ਼ਿਮੀਂਦਾਰ ਨੂੰ ਕਿਵੇਂ।
ਉਹਨੂੰ ਸਭ ਦਾ ਫਿਕਰ।
ਉਹਨੂੰ ਸਭ ਦਾ ਫਿਕਰ, ਆਪਾਂ ਨੂੰ ਆਪਣਾ ਫਿਕਰ ਹੈ, ਉਹਨੂੰ ਪੱਥਰ 'ਚ ਕੀੜਾ ਉਹਦਾ।
ਉਹਨੂੰ, ਹਾਂ, ਉਹਨੂੰ ਹਰ ਕਿਸੇ ਦਾ ਫਿਕਰ ਆ ਵੀ ਕਿਹਨੂੰ ਮੈਂ ਕਦੋਂ ਕਿਆ ਦੇਣਾ, ਉਹਨੂੰ ਸਭ ਦਾ ਫਿਕਰ ਆ। ਹਾਂ, ਗੱਲ ਠੀਕ।
ਆਪਾਂ ਤਾਂ ਹੁਣ ਅੱਖਾਂ ਨਾਲ ਦੇਖ ਲਈ ਵੀ ਆਹ ਫਸਲ ਗਿਰ ਗਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਨਾ ਜਿੱਦਾਂ ਤੁਸੀਂ ਗੱਲ ਕਰਦੇ ਮੇਰੇ ਭੈਣ ਭਾਈਆਂ ਦੀ, ਪਹਿਲੀ ਗੱਲ ਤਾਂ ਭੈਣ ਭਾਈਆਂ ਦੇ ਉੱਪਰ ਹੀ ਰੋਹਬ ਮਾਰਿਆ ਜਾਂਦਾ ਹੈ ਨਾ, ਇੱਜ਼ਤ।
ਕਿਆ ਮਾਰਿਆ ਜਾਂਦਾ ਹੈ?
ਰੋਹਬ ਮਾਰਿਆ ਜਾਂਦਾ, ਇੱਜ਼ਤ।
ਅੱਛਾ, ਰੋਹਬ ਮਾਰਿਆ ਜਾਂਦਾ, ਠੀਕ ਆ।
ਕੁਛ ਵੀ ਜਿਹੜੀ ਤੁਸੀਂ ਗੱਲ ਕਹੀ ਆ, ਇੱਕ ਪੇਕਾ ਘਰ ਇਹੋ ਜਿਹਾ ਹੁੰਦਾ ਹੈ ਵੀ ਜਿੱਥੇ ਮਰਜ਼ੀ ਆਪਾਂ ਹਰਬੀ ਝਰਬੀ ਝੱਲ ਵੀ ਸਕਦੇ ਆ, ਕਹਿ ਵੀ ਸਕਦੇ ਆ, ਹੋਰ ਪਾਸੇ ਨਹੀਂ ਕਹਿ ਸਕਦੇ ਹੈਗੇ।
ਸਹੁਰਿਆਂ 'ਚ ਕੁਹਾ ਵੀ ਨਹੀਂ ਸਕਦੇ, ਨਾ ਕਹਿ ਸਕਦੇ ਹੈ।
ਨਹੀਂ, ਨਹੀਂ ਕਹਿ ਹੁੰਦਾ, ਨਹੀਂ ਕਹਿ।
ਹੁਣ ਤਾਂ ਹਰਬੀ ਝਰਬੀ ਝੱਲਣ ਦਾ ਮਤਲਬ ਕਿਆ ਹੁੰਦਾ?
ਉੱਥੇ ਤਾਂ ਕਮੀਆਂ ਪੇਸ਼ੀਆਂ ਬਹੁਤ ਨਿਕਲ ਆਉਂਦੀਆਂ। ਜਿਹੜਾ ਪੇਕਾ ਘਰ ਹੁੰਦਾ ਨਾ, ਇਹ ਪੇਕਾ ਹੀ ਹੁੰਦਾ। ਤੇ ਭੈਣ ਭਾਈਆਂ ਤੇ ਜਿਹੜਾ ਜ਼ੋਰ ਹੁੰਦਾ, ਉਹ ਕਿਸੇ ਪਰ ਨਹੀਂ ਹੁੰਦਾ ਹੈਗਾ। ਤੁਸੀਂ ਮਾਰ ਕੇ ਦੇਖ ਲਿਓ ਕਿਸੇ ਪਰ ਵੀ। ਤੇ ਦੂਜੀ ਗੱਲ ਆਹ, ਮੈਨੂੰ ਫੋਨ ਆਇਆ, ਤੁਹਾਨੂੰ ਫੋਨ ਆਇਆ ਨਾ, ਤੁਸੀਂ ਫੋਨ ਚੱਕਿਆ ਨਹੀਂ ਸਵੇਰੋਂ ਮੁੰਡੇ ਗੱਲ ਸੁਣ ਲਓ ਪਹਿਲਾਂ ਮੇਰੀ ਗੱਲ।
ਹੁਣ ਤਾਂ ਫੋਨ ਹੀ ਕਰਨੇ ਉਹਨਾਂ ਨੇ। ਲੈ ਦੇਖਿਓ,
ਹੁਣ ਤੁਹਾਨੂੰ ਵੀ ਪਤਾ 2 ਦਿਨ ਦਾ ਮੀਂਹ ਤੇ ਕੱਲ ਵੀ ਮੀਂਹ।
ਕੱਲ ਸਾਡੇ ਮੀਂਹ ਨਹੀਂ ਜੀ ਪਿਆ ਦਿਨ ਦੇ ਵਿੱਚ। ਸਾਡੇ ਦਿਨ ਚ ਐਨ ਮੌਸਮ ਸਾਫ਼ ਰਿਹਾ।
4 ਵਜੇ ਪਿਆ, 7
4 ਵਜੇ ਵੀ ਨਹੀਂ ਪਿਆ, ਝੂਠ ਕਿਉਂ ਬੋਲਦੀ ਆ?
4 ਵਜੇ ਪਿਆ।
6 ਵਜੇ ਮੀਂਹ ਵੀ ਪਿਆ, 6:30।
ਕੋਈ ਨਹੀਂ, ਤੂੰ ਸੁੱਤੇ ਪਏ ਤੇ ਜਦ ਮੈਂ ਮੁੰਡੇ ਨੂੰ ਦੁੱਧ ਪਿਲਾਉਂਦੀ।
ਸ਼ਾਮ ਨੂੰ।
ਨਾ, ਸਵੇਰ ਦੀ ਗੱਲ ਕਰ।
ਸਵੇਰੇ, ਹਾਂ, ਫਿਰ ਉਹ ਤੋਂ ਬਾਅਦ, ਉਹ ਤੋਂ ਬਾਅਦ?
7 ਵਜੇ ਹਟ ਗਿਆ।
7 ਵਜੇ ਹਟ ਗਿਆ, ਉਹ ਤੋਂ ਬਾਅਦ?
ਉਹਦੇ ਬਾਅਦ ਮੌਸਮ ਖਰਾਬ ਜਿਹਾ ਰਿਹਾ। ਗੱਲ ਤਾਂ ਸੁਣ ਲਓ, ਮੈਂ ਫਿਰ ਗੱਲ ਕਰਦੀ ਹਾਂ।
ਇਹਨੇ ਜੀ ਉਹੀ ਗੱਲ ਆ ਗਈ ਵੀ ਭੈਣ ਭਾਈਆਂ ਦਾ ਪੱਖ ਪੂਰਦੇ ਹੁੰਨੀ ਆ।
ਉਹ ਤਾਂ ਫਿਰ ਉਹ ਤਾਂ ਪੂਜਣ ਦੀ ਗੱਲ
ਲੈ, ਪੂਜਣ ਦੀ ਕਿਆ ਗੱਲ ਹੈ, ਜਿਹੜੀ ਸੱਚੀ ਆ ਉਹ ਗੱਲ ਕਰ।
ਉਹ ਫਿਰ ਉਹਨਾਂ ਨੇ ਕੱਲ ਕਰ ਲਈ ਛੁੱਟੀ ਵੀ ਕਿਤੇ ਮੌਸਮ ਖਰਾਬ, ਮੀਂਹ ਨਾ ਦੁਬਾਰਾ ਆ ਜਾਏ। ਗੱਲ ਠੀਕ ਲਾ, ਉਹਨਾਂ ਦੀ ਗੱਲ ਠੀਕ ਆ, ਕਿਉਂਕਿ ਲਪਾਈ ਤੇ ਹੁਣ ਮੈਨੂੰ ਸਵੇਰੋਂ ਫੋਨ ਆ ਗਿਆ ਮੁੰਡੇ ਦਾ ਵੀ ਭਾਈ ਰੇਤਾ ਹੈਗਾ ਗਿੱਲਾ, ਵੀ ਦੁਪਹਿਰ ਤੱਕ ਥੋੜਾ ਉਹਦੇ ਫਿਰ ਜਾਣ ਹਵਾ, ਵੀ ਫਿਰ ਅਸੀਂ ਆਉਂਗੇ, ਅਸੀਂ ਲਪਾਈ ਕਰਨੀ ਆ।
ਠੀਕ ਲਾ ਲਈ, ਮੈਂ ਠੀਕ ਲਾ ਲਈ ਤੇਰੀ ਗੱਲ।
ਦੇਖ ਮਨਿੰਦਰ ਡੈਡੀ ਸਿਰਫ ਆਪਣੇ ਕੰਮ ਤੇ ਨਹੀਂ ਬੈਠੇ। ਹੁਣ ਜੇ ਤੁਸੀਂ ਬਾਹਰ ਜਾਂਦੇ ਆ ਉਰੇ ਤੋਂ ਡਿਊਟੀ ਦੇ ਬਾਅਦ, ਜੇ ਤੁਹਾਨੂੰ ਕੋਈ ਬਾਹਰ ਮਾੜਾ ਮੋਟਾ ਕੰਮ ਮਿਲ ਜਾਵੇ 1000-500 ਵਾਲਾ, ਤੁਸੀਂ ਛੱਡ ਦੋਗੇ?
ਮੈਂ, ਹਾਂ, ਡਿਊਟੀ
ਕਦੇ ਵੀ ਨਹੀਂ।
ਮੈਂ ਛੱਡਦਾ ਨਹੀਂ, ਮੈਂ ਛੱਡਦਾ ਨਹੀਂ।
ਮੈਂ ਕਰ ਲੈਣਾ ਵੀ ਜਿਹੜਾ ਮੈਨੂੰ ਮਿਲ ਗਿਆ। ਫਿਰ ਐਵੇਂ ਉਹਨਾਂ ਨੂੰ ਜਦ ਕੱਲ ਘਰ ਤੀ ਉਹਨਾਂ ਨੂੰ ਦੇਖਿਆ ਕਿਸੇ ਨੇ ਪਿੰਡ ਦੇ ਨੇ, ਉਹਨਾਂ ਨੇ ਕਿਹਾ ਤੁਹਾਡੇ ਥੋੜਾ ਜਿਹਾ ਕੰਮ ਆ ਭਾਈ, ਤੁਸੀਂ ਕਰ ਦੋਗੇ? ਉਹ ਕਹਿੰਦੇ ਚਾਰ ਜਣੇ ਅਸੀਂ ਕਰ ਦੂੰਗੇ। ਹੁਣ ਉਹ ਰਹਿ ਗਈਆਂ ਥੋੜੀਆਂ ਕੋਰਾਂ, ਉਹ ਕਹਿੰਦੇ ਅਸੀਂ ਹੁਣ ਚੱਲ ਗਏ ਵੀ ਦੁਪਹਿਰ ਤੱਕ 10:30, 11 ਵਜੇ ਤੱਕ ਕੰਮ ਨਿਬੜ ਜਾਣਾ, ਅਸੀਂ ਜਦੇ ਭੈਣ ਇੱਧਰ ਆ ਜਾਣਾ, ਕਿਉਂਕਿ ਆਪਾਂ ਨੇ ਠੇਕਾ ਤੇ ਫਿਕਰ ਉਹਨਾਂ ਨੂੰ ਆ, ਸਾਨੂੰ ਨਹੀਂ ਹੁਣ
ਫਿਕਰ ਦੀ ਨਹੀਂ, ਇਹ ਜਿਹੜੀ ਤੂੰ ਗੱਲ ਕਰਦੀ ਆ ਨਾ, ਠੇਕਾ ਆਪਾਂ ਨੇ ਦੇ ਦਿੱਤਾ ਜੀ, ਫਿਕਰ ਉਹਨਾਂ ਨੂੰ ਆ।
ਹਾਂ।
ਮੰਨ ਲਾ ਆਪਾਂ ਨੂੰ ਕੋਈ ਬਾਈ ਚਾਂਸ ਕੰਮ ਨਿਕਲਿਆ।
ਉਹ ਤੁਹਾਡੀ ਗੱਲ ਮੈਂ ਮੰਨਦੀ ਆ ਵੀ ਘਰ ਜ਼ਰੂਰੀ ਆ।
ਮੰਨ ਲਾ। ਹਾਂ, ਫੇਰ?
ਉਹ ਤਾਂ ਤੁਹਾਡੀ ਗੱਲ, ਮੈਂ ਤਾਂ ਉਹਨਾਂ ਨੂੰ ਕਹਿ ਤਾ।
ਫੇਰ ਪਤਾ ਕਿਆ ਗੱਲਾਂ ਹੋਣੀਆਂ? ਲੈ, ਹੁਣੇ ਜਾਣਾ ਜ਼ਰੂਰੀ ਤਾਂ ਮੇਰੇ ਭਾਈ ਆਏ ਹੋਏ ਤੇ ਮੇਰੇ ਭਾਈਆਂ ਨੂੰ ਚਾਹ ਨਹੀਂ ਮਿਲੀ ਜੀ।
ਚੱਲ ਮੇਰੇ ਭਾਈਆਂ ਨੂੰ ਕਿਹੜਾ ਕੋਈ ਉੱਪਰ ਆ, ਘਰ ਆ, ਕੋਈ ਗੱਲ ਨਹੀਂ, ਕੰਮ ਤਾਂ ਕਰਨਾ ਹੀ ਆ। ਤਾਂ ਵਿਚਾਰੇ ਥੱਲੇ ਹੀ ਨਹੀਂ ਉਤਰਦੇ, ਜੇ ਇੱਕ ਵਾਰੀ ਚੜ ਗਏ ਉੱਪਰ, ਉਹ ਥੱਲੇ ਨਹੀਂ ਉਤਰਦੇ।
ਇਹ
ਉਹ ਤਾਂ ਫਿਰ ਮੰਨਦੇ ਵੀ ਘਰ 'ਚ ਕੋਈ ਹੋਣਾ ਜ਼ਰੂਰੀ ਆ, ਪਰ ਉਹਨਾਂ ਨੇ ਮੈਨੂੰ ਕਹਿ ਤਾ, ਮੈਨੂੰ ਕਿਹਾ, ਕਹਿੰਦੇ ਜੀਜਾ ਫੋਨ ਨਹੀਂ ਚੱਕਦਾ ਭੈਣ, ਵੀ ਅਸੀਂ ਆ ਜਾਣਾ 10-11 ਵਜੇ ਤੇ।
ਜੀਜੇ ਨੂੰ ਜੀ ਪਤਾ ਕਿਆ ਹੋਇਆ, ਮਾੜੀ ਜਿਹੀ ਜਿੱਕਣ ਨਾ ਚਿੜੀ ਚੁੰਝ ਮਾਰਦੀ ਹੁੰਦੀ ਆ ਖਾਣ ਦਾਣੇ ਪਰ, ਇੱਕਣ ਮਿਸ ਕਾਲ ਜੀ ਮਾਰ ਕੇ ਉਹਨੂੰ ਫੋਨ ਕਰਤਾ। ਮੈਂ ਜਦੇ ਬੈਕ ਕਾਲ ਲਾਈ, ਇੱਕ ਫੋਨ ਲਾ, ਦੋ ਲਾ, 10 ਲਾ ਤੇ ਫੋਨ ਮੈਂ।
ਮੈਨੂੰ ਕਰਤਾ।
ਆ ਹੁਣ ਆਉਂਦੇ ਆਉਂਦੇ ਨੂੰ ਫੋਨ ਪਤਾ ਕਿਆ ਆਇਆ, ਜੀਜੇ ਯਾਰ ਅਸੀਂ ਨਾ ਐਂ ਕਰ, ਸਾਨੂੰ ਨਾ ਥੋੜਾ ਜਿਹਾ ਕੰਮ ਆ ਪਿੰਡ, ਵੀ ਜੇ ਅਸੀਂ ਸੋਚਦੇ ਆ ਦੁਪਹਿਰ ਤੇ ਆ
ਲਾਲਚ ਹੁੰਦਾ, ਲਾਲਚ ਹੁੰਦਾ। ਹੁਣ ਦੇਖ, ਕੱਲ ਉਹ ਘਰ ਨਹੀਂ ਬੈਠੇ, ਉਹਨਾਂ ਨੇ ਆਪਣਾ ਕੰਮ ਕਰ ਲਿਆ, ਠੀਕ ਹੈ ਨਾ? ਵੀ ਜਿਹੜੇ ਦੋ ਪੈਸੇ ਆ ਗਏ, ਉਹ ਲਾਲਚ ਦੇ ਹੀ ਹੁੰਦੇ ਘਰ ਨੂੰ, ਟੱਬਰ ਖਾਣੇ ਵਾਲਾ ਮਗਰ।
ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ।
ਹਾਂ, ਚਾਰ ਬੰਦੇ ਨੇ ਕੰਮ ਕਰਨੇ ਵਾਲੇ, ਸਭ ਨੂੰ ਆਪਣਾ ਆਪਣਾ ਘਰ ਦਿਖਦਾ।
ਹਾਂ, ਚਲੋ ਸਾਰਿਆਂ ਨੂੰ ਆਪਣਾ ਆਪਣਾ ਘਰ ਦਿਖਦਾ, ਮੈਂ ਮੰਨ ਗਿਆ। ਪਰ ਕਿਸੇ ਨੇ ਸੱਚ ਕਿਹਾ, ਰਿਸ਼ਤੇਦਾਰੀ ਨੂੰ ਪੈਸਾ, ਰਿਸ਼ਤੇਦਾਰੀ ਦੇ ਵਿੱਚ ਕੰਮ ਬੰਦਾ ਕਦੇ ਨਾ ਕਰੇ, ਬੁਰਾ ਪੈ ਜਾਂਦਾ।
ਆਪਾਂ ਤਾਂ ਤੁਹਾਨੂੰ ਅਸੀਂ ਤਾਂ ਕਿਹਾ ਨਹੀਂ।
ਹਨਾ, ਪੈ ਜਾਂਦਾ। ਮੈਂ ਤੈਨੂੰ ਪੁੱਛਦਾ।
ਪਰ ਇੱਕ ਗੱਲ ਆ, ਰਿਸ਼ਤੇਦਾਰ ਵੀ ਕੰਮ ਸਾਰ ਦਿੰਦਾ ਹੈ। ਹੁਣ ਤੁਹਾਡਾ ਇੰਨਾ ਕੰਮ ਹੈ ਤੇ ਕੋਈ ਮਿਸਤਰੀ ਮਿਲਿਆ ਆਪਾਂ ਨੂੰ?
ਹਾਂ, ਮਿਲੇ ਆ,
ਮਿੰਨਤਾਂ ਕਰਦੇ ਹਾਂ, ਮਿਲੇ ਜਿਹੜੇ ਮਿਲੇ ਉਹਨਾਂ ਨੂੰ ਕੰਮ ਪੈ ਗਿਆ, ਕਿਉਂਕਿ ਉਹ ਵੀ ਅਗਲੇ ਦਾ ਕੰਮ ਜ਼ਰੂਰੀ ਹੈ ਵੀ ਜਿਹੜਾ ਅਸੀਂ ਪਹਿਲਾਂ ਫੜਿਆ ਸੀ ਉਹ ਕੱਢ ਕੇ ਦੇਣਾ। ਉਹ ਵੀ ਇੱਕੜੇ ਕਰਦਾ। ਹੁਣ ਜੇ ਸਿੰਟਾ ਆ ਜਾਂਦਾ ਵੀਰ ਆਪਣੇ, ਉਹਨੇ ਮਨਾ ਨਹੀਂ ਤੀ ਕਰਨਾ। ਹੁਣ ਜੇ ਕਿਸੇ ਦਾ ਕੰਮ ਛੱਡ ਕੇ ਆਉਂਦਾ ਅੱਧ ਵਿਚਾਲੇ, ਉਹਨਾਂ ਨੇ ਤਾਂ ਫੋਨ ਕਰਕੇ ਕਹਿਣਾ ਵੀ ਭਾਈ ਸਾਡਾ ਕੰਮ ਨਿਬੇੜ ਕੇ ਜਾ।
ਕੰਮ ਤਾਂ ਸਭ ਨੇ ਕਰਾਉਣਾ ਹੈ।
ਮੈਂ ਮੰਨ ਗਿਆ।
ਹੁਣ ਉਹਨੂੰ ਪਰ ਕੰਮ ਪੈ ਗਿਆ ਤਾਂ।
ਤੇਰੇ ਭਾਈ ਨੂੰ ਐਂ ਤਾਂ ਪਤਾ ਹੀ ਤਾਂ ਸਾਲੇ ਨੂੰ ਵੀ ਭਾਈ ਮੈਂ ਪਹਿਲਾਂ ਕੰਮ ਫੜਿਆ ਹੋਇਆ ਜਿਹੜਾ ਉਹ ਕਲੀਅਰ ਕਰ ਦਵਾਂ। ਤੇਰੀ ਜ਼ਬਾਨ ਹੁਣ ਜਿਹੜੀ ਇਹ ਸੱਚ ਕਹਿੰਦੀ ਆ ਵੀ ਭਾਈ ਖੜ ਜਾ, ਲੈ, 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 ਹੁਣ ਉੱਧਰ ਨੂੰ ਹੋ ਗਈ, ਹੁਣ ਉੱਧਰ ਨੂੰ ਹੋ ਗਈ। ਜਿਹੜੀ ਜ਼ਬਾਨ ਹੁਣ ਤਾਂ ਕਰੀ ਆ ਵੀ ਭਾਈ ਜਿਹੜਾ ਪਹਿਲਾਂ ਕੰਮ ਫੜਿਆ ਉਹ ਕਰੋ, ਫੇਰ ਅਗਲਾ ਫੜੋ।
ਨਾ, ਮੈਂ ਕਹਿ ਤਾ।
ਮੰਨਦੀ ਆ ਨਾ ਗੱਲ ਨੂੰ?
ਮੈਂ ਉਹਨੂੰ ਕਹਿ ਤਾ।
ਤੂੰ ਮੰਨਦੀ ਆ?
ਮੇਰੀ ਤਾਂ ਗੱਲ, ਮੈਂ ਉਹਨੂੰ ਕਿਹਾ ਫੋਨ ਤੇ, ਮੈਂ ਕਿਹਾ ਬੁੱਗੇ ਵੀ ਦੇਖ, ਤੈਨੂੰ ਪਤਾ ਵੀ ਸਾਡਾ ਕੰਮ ਜ਼ਰੂਰੀ ਆ, ਸਾਨੂੰ ਅੰਦਰ ਬਾਹਰ ਜਾਣਾ ਪੈਂਦਾ ਕਈ ਵਾਰ, ਅਸੀਂ ਘਰ ਵੀ ਨਾ ਸਾਡਾ ਕੰਮ। ਉਹ ਕਹਿੰਦਾ ਭੈਣ ਅਸੀਂ ਦੁਪਹਿਰ ਤੋਂ ਆ ਕੇ, ਕੱਲ੍ਹ ਨੂੰ ਸ਼ਾਇਦ ਤੁਹਾਡਾ ਕੰਮ ਆਪਣਾ ਨਿਬੜੇ ਜਾਣਾ, ਕੱਲ੍ਹ ਨੂੰ ਜਾਂ ਪਰਸੋਂ।
ਗੱਲ ਕੰਮ, ਮੰਮੀ ਗੱਲ ਸੁਣ ਮੇਰੀ।
ਹੁਣ ਚੱਲੀਏ ਵਰਮਾ ਨੂੰ ਗੱਡੀ ਲੈ ਕੇ, ਵਰਮਾ ਨੂੰ ਗੱਡੀ ਲੈ ਕੇ ਚੱਲੀਏ ਤੁਸੀਂ।
ਚਰਨਜੀਤ ਕੌਰ ਕਹਿੰਦੀ, ਕਹਿੰਦੀ ਜਿਹੜਾ ਕੰਮ ਪਹਿਲਾਂ ਫੜਿਆ ਉਹ ਕਲੀਅਰ ਕਰੋ।
ਮੈਂ ਤਾਂ ਕਹਿੰਦੀ ਕਲੀਅਰ ਕਰੋ।
ਹਾਂ, ਉਹ ਤਾਂ ਕਹਿੰਦਾ, ਕਹਿੰਦੀ ਹੁਣ ਮੌਸਮ ਹੀ ਖਰਾਬ ਹੋ ਗਿਆ ਸੀ।
ਫਿਰ ਜਿੱਥੇ ਕੱਲ੍ਹ ਉਹਨਾਂ ਨੇ ਕੰਮ ਲਾਇਆ, ਅੱਛਾ, ਉੱਥੇ ਸ਼ੈੱਡ ਪਾਇਆ ਹੋਇਆ ਤਾ।
ਨਹੀਂ, ਇੰਨੇ ਨਹੀਂ ਕੋਰਾ।
ਉੱਥੇ ਸ਼ੈੱਡ ਪਾਇਆ ਹੋਇਆ ਤਾ।
ਤੁਸੀਂ ਚੱਲੋ ਵਰਮਾ ਨੂੰ, ਮੋਟਰਸਾਈਕਲ ਲੈ ਕੇ ਚੱਲੋ, ਨਾਲੇ ਲੱਦ ਲੱਦ ਲਿਆਉਣੇ।
ਮੈਂ ਮੰਨ ਗਿਆ। ਤੁਸੀਂ ਆਪਣੇ ਆਪ ਨੂੰ, ਉਹ ਗੱਲ ਸੁਣੀ ਆ, ਉਹ ਗੱਲ ਸੁਣੀ ਆ, ਘੁਮਾਰੀ ਆਪਣੇ ਭਾਂਡਿਆਂ ਨੂੰ ਆਪੇ ਸਰਾਉਂਦੀ ਆ, ਆਪੇ ਸਰਾਉਂਦੀ ਆ। ਰਿਸ਼ਤੇਦਾਰ ਤੁਹਾਡੇ, ਤੁਸੀਂ ਕਿਵੇਂ ਨਹੀਂ ਕਹੋਗੇ?
ਸਾਡੇ ਹੀ ਨੇ, ਤੁਹਾਡੇ ਤਾਂ ਨਹੀਂ, ਸਾਡੇ ਆ, ਸਾਡੇ ਆ, ਨਹੀਂ ਸਾਡੇ ਆ।
ਮਾੜੇ ਤਾਂ ਗੱਲੇ ਨਹੀਂ ਕਰੀ ਕਿਸੇ ਨੇ।
ਨਾ ਕਹਿੰਦੇ।
ਕਿਸੇ ਨੇ ਮਾੜੇ ਦੀ ਗੱਲ ਕਰੀ ਆ?
ਮੰਮੀ ਐ ਕਹਿੰਦੇ ਸੀ ਮਾੜੇ ਨਹੀਂ ਕਹਿਣਾ ਕਿਸੇ ਨੂੰ, ਐ ਕਹਿੰਦੇ।
ਸਾਡੇ ਸਾਡੇ ਰਹਿਣਗੇ।
ਹਾਂ, ਤੇਰੇ
ਮੰਨਦੇ, ਹਾਂ, ਹਾਂ, ਨਹੀਂ, ਮੇਰੀ ਗੱਲ ਸੁਣ। ਪਹਿਲੀ ਰਿਸ਼ਤੇਦਾਰੀ ਕਿੱਥੋਂ ਹੁੰਦੀ ਆ?
ਗਵਾਂਢੀਆਂ ਦੇ ਵਿਆਹ ਕੇ ਆ ਗਿਆ ਸੀ ਤੂੰ, ਸ਼ਰਮ।
ਰਿਸ਼ਤੇਦਾਰੀ ਮਾਤਾ ਕਿੱਥੋਂ ਸਟਾਰਟ ਹੋਈ ਆ? ਰਿਸ਼ਤੇਦਾਰੀ ਕਿੱਥੋਂ ਸਟਾਰਟ ਹੋਈ?
ਰਿਸ਼ਤੇਦਾਰ ਤਾਂ ਹੀ ਐ ਕਹਿੰਦਾ ਆਪਣੇ।
ਮਾਤਾ, ਤੇਰੇ ਰਿਸ਼ਤੇਦਾਰ ਆ ਪਹਿਲਾਂ ਉਹ, ਮੈਂ ਤੇਰੇ ਰਿਸ਼ਤੇਦਾਰ ਕਹੂੰਗਾ।
ਮੇਰੀ ਗੱਲ ਕਰਿਓ ਤੁਸੀਂ।
ਮੰਮੀ ਦੀ ਗੱਲ ਕਰੀ ਆ। ਪਰ ਖੜ ਜਾ, ਖੜ ਜਾ ਮੰਮੀ,
ਪਹਿਲਾਂ ਚਰਨਜੀਤ ਦੇ ਰਿਸ਼ਤੇਦਾਰ ਆ, ਹੁਣ ਮੰਮੀ ਦੇ ਰਿਸ਼ਤੇਦਾਰ ਆ।
ਫੇਰ ਮਾਤਾ ਤੇ ਸਟਾਰਟ ਹੋਈ ਆ ਕਿ ਤੇ? ਅੱਛਾ, ਠੀਕ ਆ ਜੀ, ਰਿਸ਼ਤੇਦਾਰੀ ਚਰਨਜੀਤ ਤੇ ਸਟਾਰਟ ਹੋਈ ਆ, ਬਾਅਦ ਚ ਮਾਤਾ ਤੇ। ਹੈਂ? ਹਾਂ।
ਮੰਮੀ ਦੇ ਪਹਿਲਾਂ ਭਤੀਜੇ ਮੇਰੇ।
ਹਾਂ, ਫੇਰ ਮੈਂ ਉਹੀ ਗੱਲ ਕਰਦਾ ਮਾਤਾ।
ਨਹੀਂ, ਤੁਸੀਂ ਪਹਿਲਾਂ ਮੈਨੂੰ ਕਿਹਾ ਤੇਰੇ ਰਿਸ਼ਤੇਦਾਰ, ਤੁਹਾਡੇ ਤਾਂ ਕੁੱਤਾ ਹੁਣ ਤੱਕ ਰਿਸ਼ਤੇਦਾਰ ਬਣੇ ਹੀ ਨਹੀਂ 12 ਸਾਲਾਂ ਚ ਉਹ।
ਚਲੋ ਠੀਕ ਆ ਜੀ, ਮੇਰੇ ਨਹੀਂ ਬਣੇ, ਤੂੰ ਕਹਿੰਦੀ ਆ, ਜਿੱਕਣ ਤੂੰ ਕਹਿੰਦੀ ਆ, ਉੱਕਣ ਮੰਨ ਲਾ। ਪਰ ਤੂੰ ਮੰਨਦੀ ਆ ਨਾ ਵੀ ਤੇਰੇ ਅੱਜ ਭਾਈਆਂ ਨੇ ਕੰਮ ਰੋਲ ਤੇ, ਅਸੀਂ ਕਿਸੇ ਜਾਣ ਜੋਗੇ ਨਹੀਂ। ਇੱਟ ਆ ਜਿਹੜੀ ਇੱਟ ਆ, ਉਹ ਟੋਬੇ 'ਚ ਸਿੱਟਤੀ।
ਨਹੀਂ।
ਹੈਂ, ਨਾ ਨਿਕਲੇ, ਨਾ ਨਿਕਲੇ।
ਉਹ ਕਹਿੰਦਾ ਮਾੜਾ ਜਿਹਾ ਇੱਕ ਪ੍ਰਾਹੁਣਾ ਵੀ ਹੁਣ ਕਈ ਦਿਨ ਦਾ ਸਾਨੂੰ ਉਹ ਕਰਦਾ ਹੈ।
ਕਿਆ ਕਰਦਾ?
ਮਾੜਾ ਜਿਹਾ ਅਸੀਂ ਵੀ ਹੌਲੀ ਚੱਲੀਏ, ਜੇ ਕਾਹਲੀ ਕਾਹਲੀ ਨਾ ਕਰੀ ਜਾਈਏ, ਥੋੜੇ ਹੌਲੀ।
ਹਾਂ, ਵੀ ਜੇ ਪੈਸੇ ਆ ਦੇਣੇ ਆ, ਵੀ ਜੇ ਪੈਸੇ ਦੇਣੇ, ਕਹੂੰਗਾ ਜੀਜੇ, ਇੰਨੇ ਪੈਸੇ ਮੈਂ ਤੁਹਾਨੂੰ ਦੇ ਤੇ, ਦਿਨ ਤਾਂ ਤੁਸੀਂ ਚਾਰ ਲਾਏ ਆ, ਕਹਿ।
ਨਾ, ਨਾ, ਉਹ ਤਾਂ ਉਹਨਾਂ ਦੀ ਹਿੰਮਤ ਆ ਮਨਿੰਦਰ।
ਫੇਰ?
ਵੀ ਚਾਹੇ 2 ਦਿਨ ਚ ਨਿਬੇੜ, ਉਹ ਨਹੀਂ, ਕੰਮ ਤਾਂ ਉਹਨਾਂ ਨੂੰ ਫਿਕਰ ਆ। ਹੁਣ ਦੇਖੋ, ਜਿਹੜਾ ਹੁਣ ਆਪਾਂ ਰੋਜ਼ ਦੇ ਮੂੰਹ ਮੱਥੇ ਲੱਗਣਾ ਨਾ, ਉਹਨਾਂ ਦਾ ਵੀ ਕਰਨਾ ਪੈਂਦਾ। ਹੁਣ ਜੇ ਪਿੰਡ 'ਚ ਕੰਮ ਆ, ਉਹ ਕਹਿੰਦੇ ਹੁਣ ਚੱਲ ਉਹ ਚਾਰ ਜਾਣੇ ਆ, ਉਹ ਕਹਿੰਦੇ ਕੋਰਾ ਹੀ ਰਹਿ ਗਈ ਆ। ਮੈਂ ਕਿਹਾ ਚੱਲ ਕੋਈ ਨਾ। ਕਹਿੰਦਾ ਭੈਣ ਜੇ ਰੇਤਾ ਸੁੱਕਿਆ ਹੋਊਗਾ ਨਾ, ਛਾਣ ਲੈਣਾ ਫਟਾਫਟ, ਛਾਣ ਕੇ ਥੋੜੀ ਡਲੀ ਆ ਵਿੱਚ। ਨਹੀਂ, ਫੋਲਣ ਦੀ ਲੋੜ ਨਹੀਂ, ਉੱਪਰ ਉੱਪਰ ਲਾਈ, ਗਿੱਲਾ ਵਿੱਚ ਨਹੀਂ ਪਾਣੀ ਜਾਣਾ ਕਹਿੰਦਾ।
ਹਾਂ, ਉੱਪਰ ਉੱਪਰ ਗਿੱਲਾ ਨਾ।
ਨਾ, ਵਿੱਚ ਫੋਲਣਾ ਪੈਣਾ ਹੈ ਗਿੱਲਾ।
ਉਹ ਕਹਿੰਦਾ ਫੋਲਿਓ ਨਾ ਤੁਸੀਂ, ਵੀ ਜਿਹੜਾ ਉੱਪਰ ਦਾ ਉਹਨੂੰ ਸੇਕ ਲੱਗ ਜਾਣ ਦੋ।
ਵਿੱਚੋਂ ਗਿੱਲਾ ਹੋਊਗਾ, ਕਹਾਂ ਮਿੱਟੀ ਇਹਦੀ ਹੋਊਗੀ ਵਿੱਚੋਂ।
ਚੱਲ ਆਪੇ ਦੇਖੀ ਜਾਣਗੇ।
ਭਾਈ।
ਉਹ ਭਾਈ ਕਰ ਦੋ, ਆ ਕੇ ਤੁਸੀਂ ਨਿਬੇੜ ਦੋ। ਉੱਪਰ ਨੂੰ ਜ਼ਿਆਦਾ
ਉੱਪਰ ਦੀ ਗੱਲ ਹੈ, ਉੱਪਰ ਦੀ ਗੱਲ ਹੈ। ਉਹ ਫਿਰ ਮਿੱਟੀ, ਉਹ ਮਿੱਟੀ ਚੱਕ ਵੀ ਹੋ ਸਕਦੀ ਸੀ, ਪਰ ਜਿਹਨੇ ਕੰਮ ਕਰਨਾ।
ਉਹ ਫਿਰ ਕਰਦਾ ਹੁਣ ਉਹਨਾਂ ਨੇ ਜਿਹੜਾ ਉੱਪਰ ਲਾ ਕੇ ਸਿੱਟਣਾ, ਸਾਰਾ ਹੀ ਤੁਹਾਡਾ ਨੁਕਸਾਨ ਥੋੜੀ ਕਰਨਾ।
ਉਹ ਲਹਿਦਾ ਚੱਕ ਕੇ ਉਹਨੂੰ ਹਵਾ ਲਵਾ ਸਕਦੇ, ਜਿਹੜਾ ਥੱਲੇ ਤੇ ਸੁੱਕਾ ਉਹ ਕੱਢ ਸਕਦੇ।
ਮੇਰੀ ਗੱਲ ਸੁਣ ਲਓ, ਕਹਿੰਦੇ ਦੁਪਹਿਰ ਤੇ ਹਵਾ ਲੱਗ ਜਾਣੀ, ਅਸੀਂ ਆ ਕੇ ਛਾਣ ਕੇ ਆਪਣਾ ਲਪਾਈ ਕਰਨੀ ਸ਼ੁਰੂ ਕਰ ਦੇਣੀ, ਤੁਹਾਡਾ ਕੰਮ ਹੋ ਜਾਣਾ ਜੀ। ਤੁਸੀਂ ਇੱਕ ਕਿਰਪਾ ਕਰਿਓ ਵੀ ਜਿਹੜਾ ਮੂਹਰੇ ਕੰਮ ਆ, ਇੱਕ ਦੋ ਥੈਲਾ ਲਾਉਣ ਵਾਲਾ, ਉਹ ਜ਼ਰੂਰ ਲਵਾ ਦਿਓ।
ਦੇਖਾਂਗੇ।
ਆ ਦੇਖਿਓ, ਦੇਖਾਂਗੇ ਤੇ ਜਦ ਘਰ ਵਿੱਚ ਮਿਸਤਰੀ ਹੁੰਦਾ, ਇਹਨਾਂ ਨੇ ਕੰਮ ਨਹੀਂ ਕਲੀਅਰ ਕਰਾਉਣਾ।
ਦੇਖਾਂਗੇ। ਜਿਹੜਾ ਕੰਮ ਉਹਨਾਂ ਦੇ ਨਾਲ ਪਹਿਲਾਂ ਅਸੀਂ ਪਹਿਲਾਂ ਉਹ ਕੰਮ ਪੂਰਾ ਹੋਣ ਦਿਓ।
ਮੇਰੇ ਭਾਈਆਂ ਨੂੰ ਨਿਕੰਮੇ ਨਾ ਕਹੋ। ਹੁਣ ਮੇਰੇ ਭਾਈ ਆਏ ਹੋਏ ਨੇ, ਹੁਣ ਤੁਸੀਂ ਜਿਹੜਾ ਕੋਈ ਮਰਜ਼ੀ ਕੰਮ ਕਰਾਓ, ਕੱਲ ਨੂੰ ਮੇਰੇ ਭਾਈਆਂ ਦੀ ਬਦਨਾਮੀ ਨਹੀਂ ਕਰਾਉਣੀ ਵੀ ਆਹ ਕੰਮ ਕਰਕੇ।
ਅੱਛਾ, ਅੱਛਾ, ਚੱਲ ਠੀਕ ਹੈ, ਮੈਂ ਮੰਨ ਗਿਆ ਵੀ ਕੱਲ ਨੂੰ ਬਦਨਾਮੀ ਨਹੀਂ ਦੇਣੀ, ਮੇਰੇ ਭਾਈ ਆਏ ਹੋਏ, ਜਿਹੜਾ ਮਰਜ਼ੀ ਕੰਮ ਕਰਾਓ, ਇਹ ਗੱਲ ਤੂੰ ਕਹਿਨੀ ਆ।
ਹਾਂ।
ਪਰ ਤੇਰੇ ਭਾਈਆਂ ਨੇ ਭਾਈ ਜੀ ਜ਼ਿਆਦਾ ਹਿਸਾਬ ਕਰਨਾ, ਪੈਸਾ ਤਾਂ ਦੇਣਾ ਹੈ ਉਹਨਾਂ ਨੂੰ।
ਚੱਲ ਕੋਈ ਨਾ, ਉਹ ਤਾਂ ਮਿਹਨਤ ਤਾਂ ਦੇਣਾ ਹੀ
ਦੇਣਾ ਕਿ ਨਹੀਂ ਦੇਣਾ?
ਪੈਸਾ ਦੇ ਕੇ ਗੱਲ।
ਦੇਣਾ ਹੀ ਪੈਣਾ ਨਾ। ਪਰ ਜੇ ਸਾਡੀ ਜੇਬ 'ਚ ਪੈਸਾ ਨਾ ਹੋਏ, ਅਸੀਂ ਕਹੂੰਗੇ ਜੀ ਲਓ ਜੀ ਹੁਣ 4 ਦਿਨਾਂ ਤੱਕ ਕਰ ਦਿਓ, ਅਸੀਂ ਤੁਹਾਨੂੰ 4 ਦਿਨਾਂ ਤੱਕ ਪੈਸੇ ਦਊਂਗੇ, ਕੰਮ ਕਰ ਦਿਓ। ਇੱਕ ਗੱਲ ਨਹੀਂ, ਕਰ ਵੀ ਦੇਣਾ ਉਹਨਾਂ ਨੇ।
ਹਾਂ, ਫਿਰ ਆਪਾਂ
ਪਰ ਉੱਥੇ ਫਿੱਕ ਪੈ ਜਾਂਦੀ ਆ।
ਉਹ ਨਹੀਂ।
ਜਿੰਨੀ ਕੁ ਸਾਡੀ ਜੇਬ 'ਚ ਗੁੰਜਾਇਸ਼ ਆ, ਅਸੀਂ ਉਨਾ ਕੁ ਪੈਰ
ਇੱਕ ਥੈਲੇ, ਦੋ ਥੈਲੇ ਜੋਗੇ ਦੀ ਤਾਂ ਹੈਗੀ ਉਹ ਗੁੰਜਾਇਸ਼, ਔਖਾ ਸੌਖਾ ਹੁਣ ਮਿਸਤਰੀ ਮੈਂ ਮੇਰੀ ਤਾਂ ਗੱਲ ਸੁਣ ਲਓ।
ਗੱਲ ਸਮਝਦੀ ਹੋ ਨਹੀਂ। ਹਾਂ, ਸੁਣਾ।
ਪਹਿਲਾਂ ਮਿਸਤਰੀ ਲਾਏ ਇੱਟ ਲਾਉਣ ਨੂੰ ਲੋਕ, ਜਦ ਕਹਿੰਦੇ ਉਹ ਕੰਮ ਕਰ ਨਹੀਂ ਹੋਇਆ, ਫਿਰ ਹੋਰ ਦੋ ਤਿੰਨ ਕੰਮ ਕਰਾ ਲਏ, ਜਦ ਨਹੀਂ ਹੋਇਆ। ਮੈਂ ਕਹਿੰਦੀ ਵੀ ਮਿਸਤਰੀ ਰੋਜ਼ ਨਹੀਂ ਲਾ ਹੁੰਦਾ।
ਚਰਨਜੀਤ, ਜਿਹੜਾ ਕੰਮ ਦਾ ਸਮਾਂ ਜਦੋਂ ਆਉਣਾ ਹੈ, ਆਪਾਂ ਕਦੇ ਸੋਚਿਆ ਤਾਂ ਨਹੀਂ, ਪਹਿਲਾਂ ਸੁਣ, ਆਪਾਂ ਸੋਚਿਆ ਤਾਂ ਵੀ ਜੰਗਲਾ ਪਵਾ ਦਈਏ, ਆਪਾਂ ਸੋਚਿਆ ਤਾਂ ਵੀ ਛੱਡ ਹਲੇ।
ਮੁੜ ਜਾਂਦਾ।
ਜੇ ਮੈਨੂੰ ਗਿਰੇ ਤਾਂ ਪਾਇਆ।
ਤਾਂ ਪਵਾਇਆ। ਹੁਣ ਜਦ ਤੱਕ ਉੱਥੇ ਤੂੰ ਗਿਰਦੀ
ਜਾਂ ਤਾਂ ਨਹੀਂ ਵਾਲਾ।
ਨਹੀਂ, ਪਤਾ ਕਿਆ, ਮੇਰੀ ਵੀ ਗਿਰਨੇ ਦੀ ਗੱਲ ਨਹੀਂ।
ਹਾਂ।
ਉੱਥੇ ਕਿੰਨਾ ਉਹ ਹੋ ਜਾਂਦਾ, ਹਰਿਆਈ ਜੰਮਦੀ, ਮੈਂ ਕਹਿੰਦੀ ਮੰਮੀ ਵੀ ਗਿਰ ਗਈ, ਕਿੰਨਾ ਨੁਕਸਾਨ ਹੋਣਾ, ਫੇਰ ਤੁਸੀਂ ਪੈਸੇ ਲਾ ਲੂੰਗੇ।
ਮੈਂ ਤੈਨੂੰ ਕਿਆ
ਮੈਂ ਗਿਰ ਗਈ, ਕੋਈ ਵੀ ਗਿਰ ਜਾਵੇ, ਨੁਕਸਾਨ ਹੋਣਾ, ਫੇਰ ਤਾਂ ਪੈਸੇ ਲਾ ਲੂੰਗੇ।
ਫੇਰ ਆਪਣੇ ਆਪ ਤੇ
ਹੁਣ ਦੋ ਥੈਲੇ ਲਾ ਕੇ ਉੱਥੇ ਲੋਟ ਹੋ ਸਕਦਾ ਉਹ।
ਦੋ ਥੈਲੇ?
ਦੋ ਵੀ ਨਹੀਂ ਲੱਗਣੇ।
ਥੈਲੇ ਨਹੀਂ ਲੱਗਣੇ ਉੱਥੇ ਕੱਲੇ।
ਇੱਕੋ ਹੀ ਲੱਗਣਾ ਮੈਨੂੰ।
ਕੱਲੇ ਦੋ ਥੈਲੇ ਨਹੀਂ ਲੱਗਣੇ ਉੱਥੇ, ਬਜਰੀ ਵੀ ਲੱਗਣੀ ਆ।
ਬਜਰੀ ਕਿਆ ਕਰਨੀ?
ਬਜਰੀ ਲੈ।
ਬਜਰੀ ਪਾਊਗੀ ਤਾਂ ਹੀ ਹੋਊਗੀ।
ਫਰਸ਼ ਇੱਕਣੀ ਪਾਉਣ ਨੂੰ ਫਿਰਦੀ ਆ।
ਬਜਰੀ ਪਾਊਗੀ ਤਾਂ ਹੀ ਪਾਊਗੀ।
ਨਹੀਂ।
ਓਹੋ, ਉਹ ਮਿਸਤਰੀਆਂ ਦੀ ਭੈਣ।
ਮੈਂ ਕਿਤੇ ਨਹੀਂ, ਉੱਥੇ ਫਰਸ਼ ਪਿਆ ਹੋਇਆ ਪਹਿਲਾਂ।
ਫਿਰ ਉਹ ਫੁੱਟਿਆ ਤੇ ਬਸ ਫਿਰ ਵੀ ਬਜਰੀ ਤੇ ਪੈਣੀ ਹੈ।
ਬਜਰੀ ਪੈਣੀ ਆ।
ਭੰਨ ਕੇ ਉਹਨੂੰ ਲੋਕ
ਜਿਹੜੀ ਜਿਹੜਾ ਉਹਦੇ ਵਿੱਚ ਨਿਕਲਦੀ ਹੈ ਰੇਤੇ ਚੋਂ ਬਜਰੀ, ਉਹ ਪਾ ਦੋ।
ਘੋੜੂਆਂ ਨਹੀਂ ਫਿਰਨਾ ਕੱਲਾ। ਹਾਂ, ਉਹ ਪਾ ਦਈਏ ਨਾ।
ਉਹ ਦੂਏ ਰੇਤੇ ਵਿੱਚ ਤਾਂ ਕਿੰਨੇ ਉਹ ਛਾਣ ਕੇ ਪਾ ਦੋ।
ਉਹ ਪਾ ਦੋ।
ਤੁਸੀਂ ਵਿਹਲੇ ਫਿਰਦੇ ਹੋ, ਛਾਣ ਕੇ ਛਾਨ ਲਾ ਸਕਦੇ ਆ।
ਗੱਲ ਵੈਸੇ ਮੰਨਣ ਯੋਗ।
ਨਹੀਂ, ਛਾਣਨੇ
ਵੀ ਉਹ ਬਜਰੀ।
ਛਾਣਨੇ ਨਾਲ ਛਾਣ ਕੇ ਬਜਰੀ ਕੱਢ ਸਕਦੇ ਤੁਸੀਂ।
ਉਹ ਇਹ ਵਾਲੇ ਚੌਲ ਵੀ ਬੜੇ ਹੁੰਦੇ ਆ।
ਚੱਲ ਫਿਰ ਦੋ ਤਸਲੇ ਚਾਰ ਜਿੰਨੇ ਆਉਣੇ, ਥੈਲਾ ਇੱਕ ਦੋ ਥੈਲੇ
40 ਰੁਪਏ ਦਾ ਇੱਕ ਥੈਲਾ ਹੈ, ਆਹ ਆਪਣੀ ਤਸਲਾ ਹੈ।
ਚੱਲ ਕੋਈ ਨਾ, ਹੁਣ ਜੇ ਤਾਂ ਲਾਉਣਾ।
ਇੱਕ ਤਸਲਾ 40 ਰੁਪਏ ਦਾ ਹੈ।
ਜਦ ਸੁਣ ਲਈ ਗੱਲ। ਡੈਡੀ ਕੰਮ ਕਰਾਉਣਾ ਤਾਂ ਲੱਗਣਾ।
ਪਹਿਲਾਂ ਗੱਲ ਸੁਣ ਲੈ।
ਹਾਂ।
ਉੱਥੇ ਲੱਗਣੇ ਆ 20, 800 ਦੇ ਹੋ ਗਏ।
ਚੱਲ ਕੋਈ ਨਾ।
800 ਦਾ ਹੋ ਗਿਆ ਸੀਮੈਂਟ, 1600 ਗਿਆ।
ਹਾਂ।
ਜੇ 1600 ਰੁਪਏ ਵਿੱਚੋਂ ਰਕਮ ਦੇ ਘਟ ਗਿਆ, ਫਿਰ ਉਹਨੂੰ ਪੈਸੇ ਵੀ ਦੇਣੇ ਪੈਣੇ ਆ ਨਾਲ।
ਕੌਣ ਉੱਪਰ ਫਿਰ ਟੈਂਕੀ ਵਾਲਾ ਵੀ ਬਣਾਉਣ ਨੂੰ ਫਿਰਦੇ ਆਪਾਂ।
ਮੈਂ ਕਿਆ ਕਹਿੰਦੀ ਵੀ ਥੋੜਾ ਇੱਧਰ ਉੱਧਰ ਕਰਕੇ ਵੀ ਕੰਮ
ਇਹ ਕਹਿੰਦੇ ਡਿੱਗ ਗਿਆ ਅਗਲਾ ਕੋਈ ਵੀ ਕਿਸੇ ਕੋਲ ਟੁੱਟ ਗਿਆ, ਫਿਰ ਵੀ ਦੁੱਗਣੇ ਲਾਏਗਾ, ਫਿਰ ਉੱਥੇ ਵੀ ਲਾਏਗਾ, ਉੱਧਰ ਵੀ ਲਾਏਗਾ, ਦੋ ਬੱਲੇ ਹੀ ਲਾਏਗਾ।
ਫਿਰ ਐ ਕਰਾਂਗੇ, ਮੇਰੀ ਗੱਲ ਤਾਂ ਸੁਣ ਲਓ, ਮੈਂ ਮੰਨ ਗਿਆ। ਹੁਣ ਜਿੰਨੀ ਕੀ ਜੇਬ ਦੇ ਵਿੱਚ ਪੈਸੇ ਆਪਣੀ ਗੁੰਜਾਇਸ਼ ਆ, ਆਪਾਂ ਉਹ ਕਰਦੇ ਆ।
ਪਰ ਮਨਿੰਦਰ ਡੈਡੀ ਆਹੀ ਸੋਚਦਾ ਵੀ ਜਿੰਨਾ ਚਿਰ ਉੱਤੇ ਕੋਈ ਗਿਰਦਾ ਨਹੀਂ, ਮੈਂ ਨਹੀਂ ਕਰਾਉਣਾ। ਮਨਿੰਦਰ ਡੈਡੀ ਹੌਲੀ ਹੌਲੀ ਕੰਮ ਮੈਨੂੰ ਪਤਾ ਵੀ ਹੁੰਦਾ ਹੈ।
ਮੇਰੀ ਗੱਲ ਸੁਣ ਲਾ, ਇਹ ਗੱਲ ਆਪਾਂ ਤੇਰੇ ਭਾਈਆਂ ਨਾਲ ਕਰ ਲੂੰਗੇ, ਭਾਈ ਅਸੀਂ ਤੈਨੂੰ ਸਮਾਨ ਲਿਆ
ਹਾਂ, ਤੇਰੇ ਭਾਈਆਂ ਨਾਲ ਆ ਗਈ ਨਾ ਹੁਣ।
ਆ ਫਿਰ ਤੇਰੇ ਭਾਈ
ਤੁਸੀਂ ਕਹਿੰਦੇ ਆ ਨਾ, ਤੁਸੀਂ ਕਹਿੰਦੇ ਤੇ ਵੀਡੀਓ 'ਚ ਆ ਦੇਖ ਤੇਰੇ ਮੇਰੇ ਦੀ ਗੱਲ ਚੱਲਦੀ।
ਵੀ ਤੇਰੇ ਭਾਈਆਂ ਨੂੰ ਮੈਂ ਕਹੂੰਗਾ। ਹਾਂ।
ਮੇਰੇ ਭਾਈਆਂ ਨੂੰ ਮੈਂ ਹੀ ਕਹਿ ਦੂੰਗੀ, ਦੋ ਥੈਲੇ ਤੁਸੀਂ ਉਹ ਲਾ ਦਿਓ।
ਹਾਂ, ਦੋ ਨਹੀਂ, ਦੋ ਨਹੀਂ ਲੱਗਣੇ, ਤਿੰਨ ਚਾਰ ਲੱਗ ਜਾਣੇ ਆ। ਵੀ ਭਾਈ ਜੀ ਤੁਸੀਂ ਐ ਕਰਿਓ ਵੀ ਚਲੋ ਰਿਸ਼ਤੇਦਾਰੀ ਆ ਆਪਣੀ, ਵੀ ਮੈਂ ਤੁਹਾਨੂੰ ਸਮਾਨ ਲਿਆ ਕੇ ਦੇ ਦਿੰਦਾ, ਮੈਂ ਤੁਹਾਨੂੰ ਇਹਦੇ ਪੈਸੇ ਨਹੀਂ ਦੇਣੇ।
ਕਹਿ ਦਿਓ ਚੱਲ, ਮੈਂ ਇੰਨੀ ਕੁ ਜ਼ਰੂਰਤ ਮੈਂ ਰੱਖ ਦੇ ਆਪਣੇ ਭਾਈਆਂ ਨੂੰ ਕਹਿ ਕੇ ਕੰਮ ਕਰਾਉਂਗੇ, ਤੁਸੀਂ ਥੈਲੇ ਸਟਾ ਚੱਲ ਠੀਕ ਹੈ, ਮੈਂ ਫੋਨ ਕਰਕੇ ਕਹਿ ਦੂੰਗੀ।
ਕਹਿ ਦੀ। ਕਹਿ ਦੀ, ਚੱਲ ਕਹਿ ਦੀ, ਠੀਕ ਆ। ਜਿੱਦਣ ਹਿਸਾਬ ਹੋਣਾ ਫਿਰ ਮੈਂ ਤੈਨੂੰ ਵਿੱਚ ਬਿਠਾ ਕੇ ਕਹਿਣਾ।
ਕਹਿ ਦੀ।
ਵੀ ਆ ਪੈਸੇ ਰੱਖ।
ਐਨੇ ਵੀ ਮਾੜੇ ਨਹੀਂ, ਐਨੇ ਵੀ ਮਾੜੇ ਨਹੀਂ।
ਜਿਹੜੇ ਨਾਲ ਆਏ ਹੋਏ ਆ, ਜਿਹੜੇ ਨਾਲ ਵਿਚਾਰੇ, ਚਲੋ ਮੈਂ ਮੰਨਦਾ ਵੀ ਮੈਂ ਰੂਣਾ ਹੀ ਪੈਸੇ ਨਹੀਂ ਲਊਂਗਾ, ਜਿਹੜੇ ਵਿਚਾਰੇ ਨਾਲ ਮਜ਼ਦੂਰ ਆ।
ਉਹਨਾਂ ਦਾ ਦੇਣੀ ਹੈ। ਨਹੀਂ, ਚੱਲ ਕੋਈ
ਠੀਕ ਆ, ਆ ਵੀਡੀਓ ਚੱਲਦੀ ਆ ਤਾਂ ਮਤਲਬ ਮੈਨੂੰ ਫਾਇਦਾ ਹੋ ਗਿਆ, ਮੈਨੂੰ ਫਾਇਦਾ ਹੀ ਹੋ ਗਿਆ ਬਹੁਤ। ਇਹ ਮਾਤਾ ਜਿੱਦਣ ਹਿਸਾਬ ਹੋਣਾ ਨਾ, ਮੇਰੀ ਗੱਲ, ਜਿੱਦਣ ਮੈਂ ਹਿਸਾਬ ਕਰਨਾ, ਮੈਂ ਤੁਹਾਨੂੰ ਵਿੱਚ ਬਿਠਾਉਣਾ, ਲੈ ਭਾਈ ਬੈਠੋ, ਵੀ ਆਪਣੇ ਰਿਸ਼ਤੇਦਾਰ ਆ, ਮਾੜਾ ਮੋਟਾ ਇਹਨਾਂ ਨੂੰ ਕਹਿ ਦੇ ਵੀ ਪੈਸਾ ਤੇ।
ਠੇਕੇਦਾਰ ਤਾਂ ਨਹੀਂ।
ਮੈਂ ਤਾਂ ਘੱਟ ਕਰਤਾ, ਉਹਨਾਂ ਨੇ ਸੱਚੀ ਗੱਲ ਕਹਿ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਹੋਰ ਨਾ ਵਜਨ ਚੱਕ ਦੇ।
ਹੋਰ ਵੀ ਘਟਾ ਦੇਣਾ।
ਹਾਂ।
ਮੈਂ ਹੋਰ ਵੀ ਘਟਵਾ ਦੇਣਾ।
ਆਹੋ, ਨਾ, ਨਾ, ਹੁਣ
ਤੁਹਾਨੂੰ ਘਟਵਾ ਕੇ ਰਿਸ਼ਤੇਦਾਰੀ ਕਾਹਦੀ ਰਹਿ ਗਈ?
ਇੱਕ ਹੋਰ ਗੱਲ ਦੱਸਾਂ।
ਰਿਸ਼ਤੇਦਾਰੀ ਕਾਹਦੀ ਰਹਿ ਗਈ? ਖੜ ਜਾ।
ਪਹਿਲਾਂ ਤਾਂ ਗੱਲ ਕਰਨੀ।
ਨਹੀਂ, ਇੱਕ ਤਾਂ ਗੱਲ ਸੁਣ ਲਓ।
ਨਾ, ਨਾ, ਨਾ,
ਇੱਕ ਗੱਲ ਸੁਣ, ਮੈਂ ਜਿਹੜੀ ਆਹੀ ਧੰਨਵਾਦ ਆ ਵੀ ਜਿਹੜਾ ਆ ਗਿਆ ਆਪਣਾ ਕੰਮ ਨਿਬੇੜ ਕੇ ਫਟਾਫਟ ਆਪਣਾ ਕੰਮ ਫੜ ਲਿਆ। ਜੰਗਲਾ ਤਾਂ ਹੋ ਗਿਆ, ਲਪਾਈ ਓ ਰਹਿ ਗਈ, ਇੱਕ ਉਹ ਮੂਹਰੇ ਹੈਂਗਲ ਖੜੇ ਕਰਨੇ ਨੇ, ਉਹ ਵੀ ਜੇ ਅੱਜ ਤੇ ਕੱਲ੍ਹ।
ਐਂਗਲ ਵੀ ਖੜੇ ਹੋਣੇ ਆ, ਟੈਂਕੀ ਵਾਲੇ ਉੱਪਰ ਬਣਨੀ ਆ।
ਚੱਲ ਦੋ ਦਿਹਾੜੀਆਂ ਹੋਰ ਲੱਗ ਜਾਣਗੀਆਂ।
ਦੋ ਨਹੀਂ, ਘੱਟੋ ਘੱਟ ਤਿੰਨ ਦਿਹਾੜੀਆਂ, ਚਾਰ ਦਾ ਕੰਮ ਹੋਰ ਆ।
ਚੱਲ ਕੋਈ ਨਾ, ਹੁਣ ਤਾਂ ਜਦ ਲੱਗਿਆ ਹੋਇਆ ਬੰਦੇ ਦੇ ਕੰਮ ਦਾ ਫਿਰ ਲੇਟ ਕਰਨਾ ਹੀ ਆ।
ਉਹ ਤਾਂ ਉਹਨਾਂ ਨੂੰ ਹਿੰਮਤ, ਉਹਨਾਂ ਨੇ ਕਰਨਾ ਆਪਣਾ ਹਿੰਮਤ, ਆਪਾਂ ਨੂੰ ਕੋਈ ਫਿਕਰ ਨਹੀਂ, ਉਹਨਾਂ ਨੂੰ ਫਿਕਰ ਹੈ।
ਜੇ ਆਪਾਂ ਕੰਮ ਵਧਾਈ ਜਾਓਗੇ, ਫਿਕਰ ਤਾਂ ਫਿਰ ਉਹਨਾਂ ਨੂੰ ਹੈਗਾ ਹੀ ਆ।
ਉਹਨਾਂ ਨੂੰ ਫਿਕਰ ਆ।
ਹੁਣ ਦੋ ਥੈਲਿਆਂ ਦਾ ਤੁਸੀਂ ਹੁਣ ਉੱਥੇ ਹੁਣ।
ਦੋ ਨਹੀਂ, ਚਾਰ ਲੱਗਣੇ ਆ।
ਹੁਣ ਚਾਰ ਲਾ ਤੇ ਦੋ ਤੇ।
ਫਰਸ਼ ਪੈਣਾ ਉੱਥੇ ਪੂਰਾ, ਕੱਲਾ ਘੋਲੂਆ ਨਹੀਂ ਪੈਣਾ। ਠੀਕ ਆ ਜੀ, ਤੇ ਅੱਛਾ ਮੇਰੀ ਗੱਲ ਸੁਣ ਪਹਿਲਾਂ, ਸਾਰੀਆਂ ਗੱਲਾਂ ਛੱਡ ਦੇ। ਤੇ ਮੈਨੂੰ ਐਂ ਦੱਸ, ਬੇਅੰਤ ਨਾਲ ਤੇ ਚੱਲਿਆ ਮੈਂ ਅੱਜ, ਬੇਅੰਤ ਨਾਲ ਨੇ ਅਖੰਡ ਪਾਠ ਰਖਾਉਣਾ, 23 ਤਰੀਕ ਨੂੰ ਪੈਣਾ ਭੋਗ। ਉਹਦਾ ਆਇਆ ਮੈਨੂੰ ਡੈਡੀ ਦਾ ਵੀ ਫੋਨ ਆਇਆ।
ਹੁਣ ਤੁਸੀਂ ਮੇਰੀ ਗੱਲ ਸੁਣ ਲਓ।
ਸੁਨੇਹਾ ਆਇਆ ਬੇਅੰਤ ਦਾ ਵੀ ਆ ਕੇ ਜਾ।
ਚੱਲ ਜਾਇਓ, ਮੈਂ ਰੋਕਦੀ ਨਹੀਂ, ਪਰ ਜਿਹੜਾ ਤੁਹਾਡਾ ਕੰਮ ਤੁਸੀਂ ਅੱਧ ਚਾਲ ਛੱਡ ਦਿੰਦੇ ਆ ਨਾ, ਮੈਨੂੰ ਇਹ ਕੰਮ ਤੇ ਆਉਂਦਾ ਗੁੱਸਾ। ਮੈਂ ਉਰੇ ਬੈਠੀ ਆ, ਤੁਸੀਂ ਜਾ ਕੇ ਹੁਣ ਰੋਪੜ ਉਦਣ ਜਾਏ, ਸੁਵਿਧਾ ਕੇਂਦਰ ਕੌਣ ਜਾਊਗਾ? ਮੁੰਡੇ ਦੇ 1.5 ਮਹੀਨੇ ਦਾ ਟੀਕਾ ਲੱਗਣਾ, ਉਹਨਾਂ ਨੇ ਮੈਨੂੰ ਨਾਮ ਪੁੱਛਣਾ ਵੀ ਤੁਸੀਂ ਕਾਹਤੋਂ ਨਹੀਂ ਚੜਾਇਆ, 2 ਮਹੀਨੇ ਦਾ ਮੁੰਡਾ ਹੋ ਜਾਣਾ।
ਕਦੋਂ ਹੋਣਾ 2?
ਡੇਢ ਦਾ। ਹੁਣ ਪਹਿਲਾਂ ਤੁਸੀਂ ਆਹ ਕੰਮ ਕਰ ਰਹੇ, ਸੁਵਿਧਾ ਕੇਂਦਰ ਵਾਲਾ ਹੈ, ਨਾਮ ਚੜਾ ਕੇ ਲੈ ਕੇ ਆਓ।
ਟੀਕਾ ਲੱਗਣਾ ਹੈਗਾ, ਟੀਕਾ।
ਉਹਨਾਂ ਨੇ ਨਾਮ ਕਹਿਣਾ ਵੀ ਇੰਨਾ ਲੇਟ ਕਾਹਤੇ ਕਰਿਆ ਤੁਸੀਂ ਨੇ?
ਕੋਈ ਨਹੀਂ।
ਲੱਗਣਾ ਟੀਕਾ ਮੋੜ ਦੇਣਾ ਉਹਨਾਂ ਨੇ।
15-20 ਮਿੰਟ ਦਾ ਕੰਮ ਆ, ਇੱਕ ਵਾਰੀ ਜਾ ਕੇ ਉੱਥੇ ਪਤਾ ਕਰੇ, ਜੇ ਉਹਨਾਂ ਨੇ ਨਾਮ ਚੜਾਤਾ ਤੁਸੀਂ ਚੱਕ ਕੇ ਮੈਨੂੰ ਲਿਆ ਦਿਓ।
ਠੀਕ ਆ, ਠੀਕ ਆ।
ਜਿਹੜਾ ਕੰਮ ਪਹਿਲਾਂ ਅੱਧ ਵਿਚਾਲੇ ਛੱਡ ਦਿੰਦੇ, ਉਹ ਪੂਰਾ ਕਰਿਆ ਕਰੋ।
ਆਏ ਹਾਏ ਹਾਏ, ਸ਼ੁਕਰ ਆ ਵਾਹਿਗੁਰੂ।
ਟੀਕਾ ਖੁੱਲ੍ਹ ਜਾਣਾ ਮੇਰੇ ਪੁੱਤ ਦਾ।
ਮੇਰੇ ਜਿਹੜੇ ਕੰਮ ਅਧੂਰੇ ਆ, ਫਿਰ ਉਹ ਚਰਨਜੀਤ ਸਿਰੇ ਲਾਉਂਦੀ ਆ।
ਸਿਰੇ ਨਹੀਂ। ਹੁਣ ਦੇਖੋ, ਤੁਹਾਨੂੰ 20 ਦਿਨ ਬਾਅਦ ਰੋਪੜ ਬੁਲਾਇਆ ਸੀ, ਉੱਥੇ ਨਹੀਂ ਮੁੜ ਕੇ ਤੁਸੀਂ ਗਏ।
ਕਿਆ ਕਰਨ?
ਕਿੰਨੇ ਦਿਨ ਬਾਅਦ? ਉਹਨਾਂ ਨੇ ਕਹਿੰਦੇ 20 ਦਿਨ ਬਾਅਦ ਨਾਮ ਚੜਾਉਂਗੇ, ਤੁਸੀਂ ਕਦ ਗਏ?
20 ਦਿਨਾਂ ਬਾਅਦ ਉਹਨਾਂ ਨੇ ਨਾਂ ਨਹੀਂ ਤਾਂ ਚੜਾਉਣਾ।
ਉਹਨਾਂ ਨੇ 15-20 ਦਿਨਾਂ ਬਾਅਦ ਬੁਲਾਇਆ ਤਾਂ ਵੀ ਆ ਕੇ ਜਨਮ ਸਰਟੀਫਿਕੇਟ ਲੈ ਜਿਓ। ਉਹ ਜਨਮ ਸਰਟੀਫਿਕੇਟ ਉਹਨਾਂ ਨੇ ਸਿਰਫ ਦੇਣਾ ਤਾਂ ਉਸ ਤੋਂ ਬਾਅਦ ਦੇ ਵਿੱਚ ਚਮਕੌਰ ਸਾਹਿਬ ਜਿਹੜਾ ਆਪਣਾ ਐਸਡੀਐਮ ਦਫ਼ਤਰ ਆ, ਉੱਥੇ ਦੇਖਣਾ ਸੁਵਿਧਾ ਕੇਂਦਰ ਦੇ ਵਿੱਚ, ਉੱਥੇ ਨਾਮ ਦੇਣਾ, ਇਹਨਾਂ ਨੇ ਨਾਲ ਦੀ ਨਾਲ ਚੜਾਉਣਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਹੁਣ ਆਏ ਨੂੰ?
ਕਿੰਨੇ ਦਿਨ ਹੋ ਗਏ ਆਏ ਨੂੰ? ਬੱਲੇ ਬੱਲੇ, ਮੈਂ ਤਾਂ ਵਿਹਲਾ ਫਿਰਦਾ ਤਾਂ ਬਾਈ।
ਵਿਹਲਾ ਨਹੀਂ ਮਨਿੰਦਰ ਡੈਡੀ, ਇਹ ਵੀ ਕੰਮ ਚੋਂ ਕੰਮ ਕੱਢ ਕੇ ਹੀ ਤੈਨੂੰ ਜਾਣਾ ਪੈਣਾ, ਤਾਂ ਹੀ ਹੋਣਾ ਤੇਰਾ ਕੰਮ।
ਹਾਂ, ਠੀਕ ਆ। ਠੀਕ ਆ। ਠੀਕ ਆ, ਤੇਰੇ ਭਾਈ ਜ਼ਿਆਦਾ ਕੰਮ ਆ। ਮੈਂ ਵਿਹਲਾ।
ਮੇਰੇ ਭਾਈ ਗੱਡੀ ਰਲ ਜਾਂਦੀ ਹੈ।
ਮੈਂ ਵਿਹਲਾ।
ਐ ਤਾਂ ਮੇਰੇ ਭਾਈ ਕੰਮ ਹੀ ਨੇ।
ਹਾਂ।
ਦੇਖ, ਮੇਰਾ ਦੂਆ ਭਾਈ ਛੁੱਟੀ ਨਹੀਂ ਕਰਦਾ, ਇਹ ਮੇਰੇ ਭਾਈ ਕੰਮ ਕਰਦੇ ਨੇ, ਜਿੱਥੇ ਮਿਲ ਗਏ ਵੀ।
ਤਾਂ ਹੀ ਮੇਰਾ ਅੱਜ ਕੰਮ ਰੋਲਤਾ, 3 ਦਿਨ ਹੋ ਚੱਲੇ।
ਆ ਜਾਣਾ ਇਹਨਾਂ ਨੇ। ਐ 3 ਦਿਨ ਕਿੱਥੇ?
ਪਰਸੋਂ ਨਹੀਂ ਆਏ।
ਕੱਲ ਨਹੀਂ ਆਏ, ਪਰਸੋਂ ਤਾਂ ਆਏ ਸੀ। ਪਰਸੋਂ ਤਾਂ ਆਏ, ਪਰਸੋਂ ਤਾਂ।
ਹਾਂ, ਚੱਲ ਕੱਲ, ਅੱਜ 2 ਦਿਨ ਹੋ ਗਏ, ਚੱਲ।
ਅੱਜ ਤਾਂ ਆ ਜਾਣਾ।
ਅੱਜ ਨਹੀਂ, ਅੱਜ ਨਹੀਂ, ਉਹਨਾਂ ਨੇ ਕੰਮ ਕਲੀਅਰ ਕਰ ਦੇਣਾ ਤਾ।
ਨਾ, ਅੱਜ ਆ ਜਾਣਾ ਦੁਪਹਿਰ ਤੇ, ਮੈਂ ਫੋਨ ਕਰ ਦਿੰਦੀ ਹਾਂ ਦੁਬਾਰਾ।
ਚਲੋ, ਮੈਂ ਦੁਪਹਿਰ ਤੱਕ ਉਡੀਕੂੰਗਾ, ਫਿਰ ਮੈਂ ਤੁਹਾਨੂੰ ਸੁਨੇਹਾ ਲਵਾਉਂਗਾ ਜੀ ਚਰਨਜੀਤ ਤੇ ਹੀ, ਇਹਦੇ ਮੂੰਹ ਤੇ ਹੀ ਲਵਾਉਂਗਾ ਜੀ। ਠੀਕ ਆ, ਮਿਲਦੇ ਆਪਾਂ ਤੁਹਾਨੂੰ ਬਾਅਦ ਵਿੱਚ। ਹਾਂ ਵੀ ਚਰਨਜੀਤ, ਹੁਣ ਦੱਸ ਕਿਆ ਕਹਿਣੀ ਆ ਤੂੰ?
ਹੁਣ ਮੈਂ ਕਿਆ ਕਹਿਣਾ ਹੈ?
ਹਾਂਜੀ ਮਨਿੰਦਰ, ਪਹਿਲਾਂ ਸਤਿ ਸ੍ਰੀ ਅਕਾਲ ਬੋਲ ਦਿਓ, ਉਧਰ ਨੂੰ ਫਤਿਹ ਸਾਂਝੀ ਕਰ ਦਿਓ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਾਪਾ ਤੁਸੀਂ ਕਹਿੰਦੇ ਤੇ ਵੀ ਕਿਸੇ ਨੇ ਆਉਣਾ ਕੱਲ ਨੂੰ।
ਪੁੱਤ, ਉਹ ਤਾਂ ਉਹਨਾਂ ਨੂੰ ਭੈਣ ਨਾਲ ਜ਼ਰੂਰੀ ਕੰਮ ਹੋ ਗਿਆ, ਉਹਨਾਂ ਨੇ ਆਉਣਾ ਕੱਲ ਨੂੰ। ਤੇ ਜਿਨ੍ਹਾਂ ਨੇ ਅੱਜ ਆਉਣਾ ਤਾਂ ਜਿਨ੍ਹਾਂ ਦੀ ਅਸੀਂ ਅੱਜ ਵੇਟ ਕਰ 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 ਟਾਈਮ ਦੀ ਇੱਥੇ ਹੀ ਫੇਰਤੀ, ਸਾਡੇ ਸਾਰੇ ਕੰਮ ਰੁਲ ਗਏ। ਜਿਹੜੇ ਹੋਰ ਵੀ ਕੰਮ ਕਰਨੇ ਤੇ ਉਹ ਵੀ ਰਹਿ ਗਏ। ਪਤਾ ਕਿਉਂ?
ਹਾਂ, ਮੈਨੂੰ ਪਤਾ ਹੀ ਆ।
ਕਿਹਨੇ ਆਉਣਾ ਤਾਂ ਭਲਾ?
ਮਾਮੇ ਉਹਨਾਂ ਨੇ।
ਚਰਨਜੀਤ ਕੌਰ ਦੇ ਖੱਬੀ ਖਾਨ ਭਾਈ ਮਿਸਤਰੀ ਨੇ ਆਉਣਾ ਵਾ। ਹਾਂ।
ਭਾਈ ਖੱਬੀ ਖਾਨੇ ਹੁੰਦੇ ਆ।
ਹਾਂ, ਨਹੀਂ ਖਾ ਹੁੰਦੇ ਆ, ਪਰ ਹੁਣ ਤੇਰੇ ਭਾ ਨਹੀਂ, ਆਹ ਜਿਹੜੇ ਲਾਰੇ ਲੱਗਦੇ ਆ ਇਹ।
ਖਾਲਾ ਜੀ ਦਾ ਪਾੜਾ ਬਣਨਾ। ਮਕਾਲ ਖੜੇ ਕਰਦੇ ਆ।
ਇਹ ਲਾਰੇ ਲੱਗੇ ਆ। ਅੱਜ ਜਿਹੜਾ ਦਿਨ ਦੇ ਇੱਥੇ ਫਿਰੀ ਅੱਜ ਵੀ ਮੇਰੇ ਦੀ। ਅੱਜ ਮੈਂ ਹੋਰ ਵੀ ਕੰਮ ਕਰ ਲੈਣੇ ਤੇ।
ਨਹੀਂ।
ਨਹੀਂ, ਪਹਿਲਾਂ ਗੱਲ ਦਾ ਜਵਾਬ ਦੇ। ਤੂੰ ਦੁਪਹਿਰੇ ਨੂੰ ਕਹਿੰਦੀ ਸੀ।
ਜੇ ਨਹੀਂ ਆਏ।
ਇਹ ਤੇਰੇ ਤਾਂ ਇੱਕ ਕੌਲਾ ਰਹਿੰਦਾ ਲਿਪੇ ਨੂੰ ਮਨਿੰਦਰ ਦੇ।
ਜਿੱਦਾਂ ਉਹਨਾਂ ਨੇ ਮੈਨੂੰ ਕਿਹਾ, ਮੈਂ ਵੀ ਤੁਹਾਨੂੰ ਦੱਸਤਾ, ਪਰ ਉਹਨਾਂ ਨੂੰ
ਤੈਂ ਪੁੱਛਿਆ ਫੋਨ ਕਰਕੇ ਵੀ ਤੈਂ ਮੇਰੀ ਬੇਇੱਜ਼ਤੀ ਮਰੂ ਕਰਾਤੀ ਭਾਈ?
ਨਹੀਂ, ਅੱਜ ਮੇਰਾ ਵੀਰ ਆ ਗਿਆ ਸੀ ਬੜਾ, ਮੈਂ ਫਿਰ ਉੱਧਰ ਬਿਜ਼ੀ ਹੋ ਗਈ। ਮੇਰਾ ਨੇਤਰ ਵੀਰ ਆ ਗਿਆ ਤੇ।
ਨੇਤਰ ਵੀਰਾ ਤਾਂ ਕਦ ਆਇਆ? 2 ਵਜੇ ਆਇਆ ਹੈ?
ਨਾ, ਪਹਿਲਾਂ ਆਏ।
2 ਵਜੇ ਆਇਆ।
ਪਹਿਲਾਂ।
1-2 ਵਜੇ ਆਇਆ ਹੋ, ਮੈਨੂੰ ਪਤਾ।
ਹਾਂ, ਫਿਰ ਮੈਂ ਆਪਣੇ ਵੀਰ ਕੋਲ ਵੀ ਤੇ ਬੈਠੇ, ਕੋਈ ਗੱਲ, ਕੋਈ ਤੁਹਾਡੀ ਚੁਗਲੀ, ਕੋਈ ਦੁੱਖ ਸੁੱਖ।
ਹਾਂ, ਹਾਂ, ਠੀਕ ਆ।
ਹੈ ਨਾ, ਵੀ ਉਹ ਵੀ ਤਾਂ ਕਰਨ ਵਾਲਾ ਵੀ ਤੇਰਾ
ਹੋਰ ਜਾ ਗੱਲਾਂ ਨੂੰ, ਹੋਰ ਜਾਓ ਗੱਲਾਂ ਨੂੰ।
ਨਾ।
ਕਿਉਂਕਿ ਇਹਨੂੰ ਪਤਾ ਹੈ, ਇਹਨੂੰ ਪਤਾ ਹੈ ਚਰਨਜੀਤ ਨੂੰ ਵੀ ਅੱਜ ਮੇਰੇ ਭਾਈ ਨੇ ਮੇਰੀ ਬੇਇੱਜ਼ਤੀ ਕਰਾਤੀ।
ਨਾ, ਨਾ, ਬੇਇੱਜ਼ਤੀ ਨਹੀਂ।
ਤੈਨੂੰ ਇਹ ਮੰਨਣਾ ਪੈਣਾ ਹੈ ਵੀ ਉਹਨੇ ਲਾਰਾ ਲਾਇਆ।
ਮੇਰੀ ਤਾਂ
ਸਾਰੇ ਕੰਮ ਅੱਜ ਮੇਰੇ ਰੋਕ ਤੇ, ਇਹ ਤੈਨੂੰ ਮੰਨਣਾ ਪੈਣਾ।
ਨਹੀਂ ਵੀਰੇ, ਧੰਨਵਾਦ, ਜੇ ਤੂੰ ਨਹੀਂ ਆਇਆ, ਮੇਰਾ ਇੱਕ ਕੰਮ ਹੋ ਗਿਆ, ਮੇਰੇ ਅੰਗਦ ਦਾ ਨਾਮ।
ਉਹ ਫਿਰ ਉਹ ਵੀ ਹੋ ਜਾਣਾ ਤਾਂ, ਉਹ ਫਿਰ ਵੀ ਹੋ ਜਾਣਾ ਤਾਂ, ਅੱਜ ਨਹੀਂ ਤਾਂ ਕੱਲ੍ਹ ਨੂੰ ਹੋ ਜਾਂਦਾ।
ਕੱਲ੍ਹ ਨੂੰ ਨਹੀਂ।
ਪਰ ਲੇਕਿਨ
ਕੱਲ੍ਹ ਨੂੰ ਅਸੀਂ ਬੀਜੀ ਤੀ, ਪਰਸੋਂ ਨੂੰ ਅਸੀਂ ਐਤਵਾਰ ਤੇ ਚੌਥੇ ਦਿਨ ਹੈਗਾ ਸੋਮਵਾਰ।
ਲੈ।
ਅਸੀਂ ਜਾਣਾ ਤੀ ਖੰਨੇ ਨੂੰ, ਸਿਰ ਨੂੰ ਤੇਲ ਲਵਾਉਣ, ਸਿਰ ਨੂੰ ਤੇਲ ਲਵਾਉਣ ਜਾਣਾ।
ਕੱਲ੍ਹ ਨੂੰ ਜਾਣਾ ਹੁਣ, ਕੱਲ੍ਹ ਨੂੰ ਤਾਂ ਹੁਣ ਜਾ ਹੀ ਨਹੀਂ ਹੋਣਾ।
ਚੱਲ ਜੇ ਭੈਣਾਂ ਨੇ ਸਾਜਰੇ।
ਇਹ ਤਾਂ ਫਿਰ ਹੁਣ ਮੰਗਲਵਾਰ ਦੀ ਗੱਲ ਆ ਗਈ।
ਚੱਲ ਕੋਈ।
ਮੈਨੂੰ ਤੁਹਾਡੀ ਇੱਕ ਗੱਲ ਨੂੰ ਸਮਾਂ ਹੁੰਦਾ ਹਰ ਇੱਕ ਚੀਜ਼ ਦਾ, ਤੁਸੀਂ ਆਪੇ ਕਹਿੰਦੇ ਹੋ। ਹੁਣ ਮੇਰੇ ਭਾਈ ਦਾ ਵੀ ਸਮਾਂ ਤੇ
ਉਹਨੂੰ ਸਮਾਂ ਥਾ ਪੈਸੇ ਦਾ ਵੀ ਮੈਂ ਦੂਏ ਪਾਸੇ ਬਣਾ ਲਵਾਂ, ਵੀ ਚੱਲ ਕੋਈ ਨਹੀਂ, ਵੀ ਭੈਣ ਨੇ ਆਪੇ ਸਾਂਭ ਲੈਣਾ।
ਨਾ, ਨਾ।
ਹੈਨਾ?
ਸਾਂਭਣ ਦੀ ਗੱਲ ਨਹੀਂ, ਜਿੱਥੇ ਬੰਦੇ ਦੀ ਉਹ ਐ ਕਹਿ ਦਿੰਦਾ ਵੀ ਜੀਜੇ ਅੱਜ ਦੀ ਦਿਹਾੜੀ ਦਾ ਕੰਮ ਹੈ।
ਐ ਨਹੀਂ ਕਿਹਾ।
ਮੈਂ ਕਹਿੰਦੀ ਵੀ ਕਹਿ ਦਿੰਦਾ।
ਤੂੰ ਹਾਂ, ਐ ਕਿਹਾ ਨਾ, ਮੈਂ ਤਾਂ ਤੱਕ ਮੰਨਦੇ ਆ ਵੀ ਤੇਰੇ ਭਾਈ ਝੂਠ ਬੋਲਿਆ, ਅੱਜ ਗਲਤੀ ਕਰੀ ਉਹਨੇ।
ਹਾਂ, ਗਲਤੀ ਕਰੀ।
ਮੰਨ, ਕਹਿ ਤੇਰੀ ਵੀਡੀਓ 'ਚ।
ਕਿਆ ਕਹਾਂ?
ਐਸ ਤਰ੍ਹਾਂ ਦੀ ਗਲਤੀ ਹੋਈ ਆ ਭਾਈ।
ਗਲਤੀ ਨਹੀਂ ਵੀ ਉਹ ਨਾ ਰਲੀ ਨਹੀਂ।
ਵੀ ਮੈਂ ਵੀ ਇਹਦੇ ਨਾਲ ਰਲੀ ਆ। ਤੈਨੂੰ ਪਤਾ ਤਾਂ।
ਨਹੀਂ, ਮੈਂ ਸਹੁੰ ਲੱਗੇ ਮੈਨੂੰ ਨਹੀਂ ਦੱਸਿਆ ਉਹਨੇ। ਜਿਹੜੀ ਗੱਲ ਕੀ ਕਹਿੰਦਾ, ਭੈਣ ਬਸ ਥੋੜਾ ਜਿਹਾ ਰਹਿ ਗਈਆਂ ਦੋ ਉਹ ਬਣਾਉਣ ਤੇ ਕਿਆ ਹੁੰਦੇ ਜਿਹੜੇ ਬਣਾਉਂਦੇ ਹੁੰਦੇ ਪਕੌੜਿਆਂ ਨੂੰ, ਵੀ ਉਹ ਬਣਾ ਕੇ ਵੀ ਫੇਰ ਅਸੀਂ ਆ ਜਾਣਾ। ਹੁਣ ਜਿੱਕਣ ਉਹਨਾਂ ਨੇ ਮੈਨੂੰ ਕਿਹਾ, ਮੈਂ ਕਿਹਾ ਤੁਹਾਨੂੰ ਫੋਨ ਕਰਦਾ ਸੀ, ਤੁਸੀਂ ਚੱਕਿਆ ਨਹੀਂ, ਉਹਨਾਂ ਨੇ ਮੈਨੂੰ ਫੋਨ ਕਰਤਾ।
ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਵੀ ਫੇਰ ਸਹੀ। ਤੇ ਅੱਜ ਦੇਖ ਲੈ, ਅੱਜ ਮੈਂ ਉੱਥੇ ਵੀ ਜਾਣਾ ਤਾਂ ਉਹਨਾਂ ਦੇ ਬੇਅੰਤ ਨਾਲ ਤੇ ਜਾ ਹੋਣਾ ਤਾਂ ਉੱਥੇ ਵੀ ਨਹੀਂ ਜਾ ਹੋਇਆ।
ਜਾਇਓ ਐਤਵਾਰ ਨੂੰ।
ਹਾਂ, ਬਸ ਵੀ ਬੰਦਾ ਕੋਈ ਸੇਵਾ ਸੂਵਾ ਨਾ ਕਰਾਉਣ ਜਾਵੇ, ਜਲੇਬੀਆਂ ਖਾਣ ਚਲੇ ਜਾਵੇ ਬਸ।
ਕੱਲ੍ਹ ਨੂੰ ਵੀ। ਨਾ, ਨਾ, ਕੱਲ੍ਹ ਨੂੰ ਚੱਲ ਜਿਓ। ਕੱਲ੍ਹ ਨੂੰ ਭੈਣ ਦੇ ਜਾਣ ਤੇ ਬਾਅਦ ਉਹਨਾਂ ਦੇ ਫੇਰ ਜਾ ਆਇਓ। ਕਿਹੜਾ ਬਹੁਤ ਦੂਰ ਆ ਕੰਮ ਤਾਂ।
ਵੀ ਕੱਲ੍ਹ ਨੂੰ ਮੈਂ ਸਾਰੀ ਦਿਹਾੜੀ ਲਾਵਾਂ।
ਕੱਲ੍ਹ ਨੂੰ ਸੇਵਾ ਤਾਂ
ਪਤਾ ਕਿਆ ਗੱਲ ਆ? ਹਾਂ, ਕੱਲ੍ਹ ਨੂੰ ਮੈਂ ਸਾਰੀ ਦਿਹਾੜੀ ਲਾਵਾਂ। ਚੱਲ ਮਰੂ ਨਾ ਜੇ ਆ ਗਏ ਤਾਂ ਇਹਨੇ ਕੱਲ੍ਹ ਨੂੰ ਸਕੂਲ ਤੇ ਤਾਂ ਮੁਸ਼ਕਿਲ ਹੋਊਗਾ, ਟਿਊਸ਼ਨ ਛੱਡ ਆਉਣਗੇ ਉਹ। ਹਾਂ, ਇੰਨਾ ਤਾਂ ਕਰ ਦੂ ਤੇਰਾ ਭਾਈ।
ਮੇਰਾ ਭਾਈ ਆ ਕੇ ਟਿਊਸ਼ਨ ਮੇਰਾ ਭਾਈ ਛੱਡ ਕੇ ਆਊਗਾ।
ਫੇਰ ਕਿਆ ਹੋ ਗਿਆ?
ਤੁਸੀਂ ਆਪ ਛੱਡ ਕੇ ਆਇਓ।
ਮੈਂ ਕਹਿੰਦਾ ਮੈਂ ਸੇਵਾ ਤੇ ਚਲੇ ਜਾਊਂਗਾ।
ਬੜਾ ਭਾਈ ਛੱਡ ਆਊਗਾ।
ਚਲੋ ਠੀਕ ਹੈ ਜੀ, ਬਾਕੀ ਬਾਅਦ ਦੀਆਂ ਗੱਲਾਂ ਚੱਲਦੀਆਂ ਰਹਿਣੀਆਂ ਨੇ। ਕੱਲ੍ਹ ਦਾ ਸਮਾਂ ਦੇਖੋ ਕਿਆ ਕਹਿੰਦਾ। ਤੇ ਬਾਕੀ ਚਲੋ ਠੀਕ ਹੈ ਜੀ, ਚਰਨਜੀਤ ਕੌਰ ਨੇ ਅੱਜ ਚੜ੍ਹਾਤਾ ਅੱਜ ਜਹਾਜ਼।
ਇਹ ਪਤਾ ਨੀ ਕਿੱਧਰ।
ਕਿਹੜਾ ਹੈ, ਕਿਹੜਾ, ਕਿਹੜਾ, ਕਿਹੜਾ ਚੜ੍ਹਾਇਆ ਪਤਾ ਮੈਨੂੰ ਪਤਾ? ਬਰਮਾ ਵਾਲਾ। ਬਰਮਾ ਵਾਲਾ ਜਹਾਜ਼ ਚੜ੍ਹਾਤਾ ਜੀ ਅੱਜ।
ਤੁਹਾਡੇ ਮੂੰਹ 'ਚ ਕੀ ਸ਼ੱਕਰ, ਕੋਈ ਬਰਮਾ ਵਾਲਾ ਵੀ ਜਹਾਜ਼ ਚੜੂਗਾ ਹੀ।
ਚਲੋ, ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ। ਤੇ ਅਸੀਂ ਅੱਜ ਆਪਣੇ ਛੋਟੇ ਅੰਗਦ ਦਾ ਨਾਮ ਦਾਖਲ ਕਰਾ ਦਿੱਤਾ ਜੀ। ਕਈਆਂ ਦੇ ਰਜਿਸਟਰ ਕਰਾਤਾ, ਦਾਖਲਾ ਮਤਲਬ ਉਹੀ ਹੋ ਗਿਆ, ਰਜਿਸਟਰ ਹੋ ਗਿਆ।
ਦਾਖਲ ਨਹੀਂ, ਰਜਿਸਟਰ। ਅੱਜ ਤੇ ਨਾਮ ਪੱਕਾ ਇਹਦਾ ਅੰਗਦ ਵੀਰ ਨਹੀਂ ਲਿਖਿਆ?
ਅੰਗਦ ਸਿੰਘ। ਨਾ, ਅੰਗਦ ਸਿੰਘ। ਕੱਲਾ ਅੰਗਦ ਸਿੰਘ ਆ। ਤੇ ਕਈਆਂ ਨੇ ਮੈਨੂੰ ਕਿਹਾ ਵੀ ਆਪਣੇ ਗੋਤ ਵੀ ਲਿਖਾ ਦਿਓ ਪਿੱਛੇ, ਫਿਰ ਮੈਂ ਕਿਹਾ ਵੀ ਪਤਾ ਕਿਆ ਸਿਸਟਮ ਹੈ, ਮੈਂ ਨਾਂ ਲਿਖਾ ਤਾ, ਉਹ ਤੋਂ ਬਾਅਦ ਦੇ ਵਿੱਚ ਮੈਨੂੰ ਇੱਕ ਭਾਈ ਦਾ ਫੋਨ ਆਇਆ ਬਾਹਰੋਂ, ਕਹਿੰਦੇ ਯਾਰ ਵੀ ਤੂੰ ਨਾਂ ਲਿਖਾ ਤਾ। ਮੈਂ ਕਿਹਾ ਹਾਂਜੀ ਮੈਂ ਨਾਂ ਲਿਖਾਇਆ। ਕਹਿੰਦੇ ਯਾਰ ਪਿੱਛੇ ਆਪਣਾ ਗੋਤ ਲਿਖਾ ਦੇ। ਮੈਂ ਭਾਜੀ ਮੈਂ ਤਾਂ ਨਾਂ ਲਿਖਾ ਦਿਆ ਤੇ ਹੁਣ ਉਹਦਾ ਕੋਈ ਹੱਲ ਨਹੀਂ ਹੋਣਾ। ਉਹ ਕਹਿੰਦੇ ਵੀ ਹੁਣ ਦਰਜ ਹੋ ਗਿਆ, ਅਸੀਂ ਆਨਲਾਈਨ ਚੜ੍ਹਾ ਤਾ।
ਇੱਕ ਮੈਂ ਤੁਹਾਨੂੰ ਗੱਲ ਕਹਾਂ, ਚਲੋ ਵੀਰੇ ਦਾ ਵੀ ਸਿਰ ਮੱਥੇ ਕਿਹਾ ਹੋਇਆ, ਕਹਿੰਦੇ ਜੇ ਕੋਈ ਆਪਣਾ ਹੁੰਦਾ ਤਾਂ ਹੀ ਆਪਾਂ ਨੂੰ ਸਲਾਹ ਦਿੰਦਾ ਹਨਾ, ਪਰ ਐਂ ਗੱਲ ਆ ਨਾ, ਜਿਹੜੇ ਗਾਹਾਂ ਗਾਹਾਂ ਆਹ ਪੈਂਦੇ ਨੇ ਲਿਖਣ ਚ ਨਿਆਣਿਆਂ ਨੂੰ, ਫਿਰ ਇਹ ਦਿੱਕਤਾਂ ਆਉਂਦੀਆਂ ਨੇ।
ਜਿੰਨਾ ਛੋਟਾ ਨਾਮ, ਹਾਂ, ਉਨਾ ਵਧੀਆ ਨਾਮ।
ਚੱਲ ਸਿੰਘ ਜ਼ਰੂਰੀ ਤੀ।
ਹਾਂ, ਸਿੰਘ ਤਾਂ ਫਿਰ ਲੱਗਣਾ ਹੀ
ਆਪਾਂ ਕੱਲਾ ਅੰਗਦ ਕਹਿੰਦੇ ਤੀ ਨਾ, ਸਿੰਘ ਜ਼ਰੂਰੀ ਤੀ।
ਹਾਂ, ਅੰਗਦ ਸਿੰਘ ਤਾਂ ਲਿਖੇ ਹੋਣਾ। ਹਾਂ। ਅੰਗਦ ਸਿੰਘ ਤਾਂ ਲਿਖੇ ਹੋਣਾ। ਔਰ ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ।
ਮਹਾਰਾਜ ਸਿੰਘਾਂ ਵਾਲਾ ਬਸ।
ਬਿਲਕੁਲ।